ਇੱਕ ਲੜਕੀ ਜਿਹੜੀ ਹੈ ਨੌਜਵਾਨ, ਤੇ ਉਹ ਕਹਿੰਦੀ ਮੇਰਾ ਹਸਬੈਂਡ ਜਿਹੜਾ ਮੇਰਾ ਪਤੀ ਹੈ ਉਹ ਅੰਦਰ ਹੈ ਜੇਲ੍ਹ ਦੇ ਵਿੱਚ, ਉਹਨੂੰ ਸਜ਼ਾ ਹੋਈ ਵੀ ਹੈ।
कौन है जेल में?
मेरे हस्बैंड।
आजाद हो गया वो।
ਤੇ ਹੁਣ ਜਦੋਂ ਤੈਨੂੰ ਸਜ਼ਾ ਸੁਣਾਈ ਹੈ ਤੇ ਤੇਰਾ ਬਾਥਰੂਮ ਕਿਉਂ ਨਿਕਲਦਾ ਹੈ?
ਪਿਸ਼ਾਬ ਹੀ ਨਿਕਲ ਗਿਆ ਬੰਦੇ ਦਾ।
ਨਿਕਲ ਜਾਂਦਾ ਜਦੋਂ ਦੇਖ- ਦੇਖਿਆ ਵੀ ਸਾਰੀ ਉਮਰ ਅੰਦਰ ਹੀ ਰਹਿਣਾ, ਨਿਕਲਣਾ ਹੀ ਨਹੀਂ ਹੁਣ।
ਉਹ ਜਿਹੜੇ ਇਹਨਾਂ ਦੇ ਪ੍ਰਮੋਟਰ ਜੇ ਨਾ ਪਿਛਲੇ ਪਾਸੇ, ਉਹ ਕਹਿੰਦੇ ਕਿ ਉਹ ਤੇ ਜੇਲ੍ਹ 'ਚ ਗਿਆ, ਉਹ ਸੁਧਾਰ ਕਰਨ ਲਈ ਗਿਆ।
ਤੇ ਸੌਦਾ ਸਾਧ ਵਾਲੇ ਵੀ ਕਹਿੰਦੇ ਪਿਤਾ ਜੀ ਤਾਰਨ ਗਏ ਆ, ਵੀ ਉਹ ਡੁੱਬੇ ਵੇ ਸੀ ਉਹ। ਉਧਰ ਆਸਾਰਾਮ ਦੇ ਚੇਲੇ ਕਹਿੰਦੇ ਬਾਪੂ ਜੀ ਵਹਾਂ ਤੱਕ ਉਨਕੋ ਤਾਰਨੇ, ਉਹ ਡੂਬ ਰਹੇ ਥੇ, ਤਾਰਨੇ ਕੇ ਲਈ ਗਏ। ਰਾਮਪਾਲ ਦੇ ਚੇਲੇ ਵੀ ਇਹ ਕਹੀ ਜਾਂਦੇ ਨੇ। ਜਿਵੇਂ ਕਹਿੰਦੇ ਨੇ ਮੌਸਮੀ ਡੱਡੂ, ਇਹ ਮੌਸਮੀ ਡੱਡੂ ਲੋਕ ਹੁੰਦੇ ਆ। ਦੇਖਿਆ ਵੀ ਹੁਣ ਈਸਾਈਆਂ ਦੀ ਚੜ੍ਹਾਈ ਆ, ਹੁਣ ਈਸਾਈ ਬਣ ਜਾਓ, ਪਾਸਟਰ ਬਣ ਜਾਓ, ਇਹੋ ਜਿਹੇ ਲਾਹੌਰੀ ਗੱਪ ਬਣਾ ਕੇ ਛੱਡੋ। ਇਹਦੀ ਜਿਹੜੀ ਧਰਮ ਪਤਨੀ ਹੈ ਉਹ ਕਹਿੰਦੇ ਬਿਮਾਰੀਆਂ ਦੀ ਗ੍ਰਸੀ ਹੋਈ ਹੈ, ਤੇ ਫਿਰ ਉਹਨੂੰ ਤੰਦਰੁਸਤ ਕਿਉਂ ਨਹੀਂ ਕੀਤਾ? ਤੇ ਫਿਰ ਤੂੰ ਆਪ ਹੁਣ ਰੋਣਾ ਕਿਉਂ ਹੈ?
ਉਹ ਕਹਿੰਦੇ ਕਿ ਜਦੋਂ ਜੱਜ ਤੇ ਫਿਰ ਫਾਇਰ ਨਹੀਂ ਕੀਤਾ, ਉਹਨੂੰ ਬੱਸ 'ਚ ਨਹੀਂ ਕੀਤਾ ਤੂੰ।
ਇਹਨਾਂ ਨੇ ਮਖੌਲ ਬਣਾ ਛੱਡਿਆ। ਪਹਿਲੀ ਤਾਂ ਬੇਵਕੂਫ ਤਾਂ ਉਹ ਮਾਪੇ ਨੇ ਜਿਹੜੇ ਨੌਜਵਾਨ ਧੀਆਂ ਨੂੰ ਇਹੋ ਜਿਹਿਆਂ ਕੋਲ ਭੇਜਦੇ ਨੇ। ਇਹ ਇੱਥੇ ਡੁਪਲੀਕੇਟ ਨੇ ਇਹ ਜਿਹੜੇ ਅਸ ਡੇਰਾ ਸਿਸਟਮ ਹੈ ਜੀ।
ਇਹ ਡੇ- ਇਹ ਡੇਰਾ ਸਿਸਟਮ ਜਿਵੇਂ ਸਿੱਖਾਂ 'ਚ ਵੀ ਆ, ਈਸਾਈਆਂ 'ਚ ਵੀ ਆ, ਹਿੰਦੂਆਂ 'ਚ ਵੀ ਆ, ਸਾਰਿਆਂ 'ਚ ਹੀ ਆ ਗਿਆ।
ਸਾਰੇ ਧਰਮਾਂ 'ਚ, ਸਿੱਖ ਧਰਮ 'ਚ ਵੀ ਹੈ, ਲੱਖਾ ਫੜਿਆ ਹੈ, ਘਾਲਾ ਹੋ ਗਿਆ, ਫਿਰ ਆਹ ਰੋਮੀ ਵਾਲੇ ਸੁੱਖਾ ਹੋ ਗਿਆ ਜਿਹੜਾ ਕਹਿੰਦਾ ਮੈਨੂੰ ਜੀ ਸੁਪਨਾ ਆਇਆ, ਸੋਲਾਂ ਸਾਲ ਦੀ ਕੁੜੀ ਕਹਿੰਦੀ ਮੈਂ ਤੇਰੇ ਨਾਲ ਸ਼ਾਦੀ, ਫਿੱਟੇ ਮੂੰਹ ਤੇਰੇ ਇਹੋ ਜਿਹੇ ਸਾਧ ਦੇ।
ਕਰਮ ਕਰਦਾ। ਹਾਂ।
ਹੁਣ ਜਿਵੇਂ ਸੌਦਾ ਸਾਧ ਸੀਗਾ, ਉਹ ਮੰਤਰੀਆਂ ਨੂੰ ਨੌਜਵਾਨ ਲੜਕੀਆਂ ਪੇਸ਼ ਕਰਦਾ ਸੀਗਾ। ਆਪ ਤਾਂ ਜਿਹੜਾ ਕੁਛ ਕਰਦੇ ਖੂਹ 'ਚ ਪਵੇ। ਇਹਦਾ ਮਤਲਬ ਵੀ ਸਾਡੀ ਗੈਰਤ ਮਰ ਗਈ। ਕਿਹਨੇ ਮਾਰੀ? ਰਾਜਨੀਤਿਕ ਲੋਕਾਂ ਨੇ। ਵੀ ਦੋ ਫੈਸਲੇ ਜਿਹੜੇ ਸਹੀ ਹੋਏ ਆ ਇੰਡੀਆ 'ਚ, ਸੱਚ ਤੇ ਬਿਲਕੁਲ ਨਿਰੋਲ, ਜਗਦੀਪ ਸਿੰਘ ਨੇ ਕੀਤਾ ਹੈ, ਸੌਦਾ ਸਾਧ ਨੂੰ ਅੰਦਰ ਲਲ ਕਰਕੇ ਕੀਤਾ, ਉਹਦਾ ਬਾਥਰੂਮ ਨਿਕਲ ਗਿਆ। ਹੁਣ ਇਹਦੇ ਤ- ਇਹ ਸ਼ਕਤੀ ਜਿਹੜਾ ਦਿਖਾਉਂਦਾ ਸੀ, ਇਹ ਜੱਜ ਸਾਹਿਬ ਨੇ ਬਿਲਕੁਲ ਸਹੀ ਸਜ਼ਾ ਸੁਣਾਈ ਹੈ, ਜਮਾਂ ਬਿਲਕੁਲ ਕੰਡੇ ਤੇ ਤੋਲ ਕੇ।
ਪਾਸਟਰ ਬਰਜਿੰਦਰ ਸਿੰਘ ਨਾਮ ਦਾ ਇੱਕ ਸ਼ਖਸ ਮਸ਼ਹੂਰ ਹੁੰਦਾ, ਪਿਛਲੇ ਦਿਨੀ ਪੰਜਾਬ ਦੇ ਵਿੱਚ ਫਾਇਰ ਕਰਦਾ, ਸਟੇਜਾਂ ਲਾਉਂਦਾ, ਈਸਾਈ ਧਰਮ ਨੂੰ ਵਰਤ ਕੇ ਡੇਰਾਵਾਦ ਚਲਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਦੀਆਂ ਇੱਜ਼ਤਾਂ ਦਾ ਖਿਲਵਾੜ ਕਰਦਾ ਹੈ। ਇੱਕ ਧੀ ਨੇ ਉੱਭਰ ਕੇ ਸਾਹਮਣੇ ਆ ਕੇ ਇਹ ਹਾਲ ਬਿਆਨ ਕੀਤਾ ਕਿ ਮੇਰੀ ਇੱਜ਼ਤ ਲੁੱਟੀ ਗਈ। ਜਦੋਂ ਇਹ ਮਾਮਲਾ ਕੋਰਟ 'ਚ ਜਾਂਦਾ ਹੈ, ਜਿਹੜਾ ਬੰਦਾ ਲੋਕਾਂ ਨੂੰ ਇਹ ਕਹਿੰਦਾ ਸੀ ਮੈਂ ਤੁਹਾਨੂੰ ਜੇਲ੍ਹਾਂ 'ਚ ਛੁਡਾ ਦੂੰਗਾ, ਮੇਰੇ 'ਚ ਇੰਨੀਆਂ ਸ਼ਕਤੀਆਂ ਮੈਂ ਵੱਸ 'ਚ ਕਰ ਲੈਣਾ, ਉਹ ਖੁਦ ਆਪਦੇ ਆਪ ਨੂੰ ਬਚਾ ਨਹੀਂ ਸਕਿਆ ਤੇ ਜੱਜ ਤੋਂ ਰਹਿਮ ਦੀ ਅਪੀਲ ਕਰਦਾ ਹੈ ਕਿ ਮੈਨੂੰ ਬਖਸ਼ ਦਿਓ। ਜਦੋਂ ਅਪੀਲ ਕਰ ਰਿਹਾ ਹੁੰਦਾ ਤੇ ਕਹਿੰਦੇ ਉਸ ਦੂਸਰੇ ਪਾਸੇ ਹੁੰਦਾ ਪਿਸ਼ਾਬ ਵੀ ਵਿੱਚੇ ਨਿਕਲ ਜਾਂਦਾ। ਮਤਲਬ ਉਹ ਆਪਦੇ ਆਪ ਤੇ ਇੰਨਾ ਵੀ ਕੰਟਰੋਲ ਨਹੀਂ ਕਰ ਸਕਿਆ ਕਿ ਮੇਰਾ ਜੇਲ੍ਹ ਦੇ ਵਿੱਚ ਜਾ ਕੇ ਕੀ ਹਾਲ ਹੋਊਗਾ। ਇਹ ਡੇਰਾਵਾਦ ਸਿਸਟਮ ਉਹਨੇ ਚਲਾਇਆ ਸੀਗਾ ਤੇ ਡੇਰਾਵਾਦ ਸਿਸਟਮ ਦੇ ਵਿੱਚ ਉਹਨੇ ਬਹੁਤ ਸਾਰੇ ਖਿਲਵਾੜ ਕੀਤੇ। ਸਾਡੇ ਨਾਲ ਨੇ ਕੁਲਦੀਪ ਸਿੰਘ ਸਖਤੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੀ ਆ ਪਾਸਟਰ ਬਰਜਿੰਦਰ ਵਾਲੀ ਵੀਡੀਓ? ਕਹਿੰਦਾ ਸੀਗਾ ਵੀ ਹਾਂ,
ਹਾਂਜੀ ਮੈਂ ਦੇਖੀ ਹੈ। ਮੈਂ ਸਾਰੀ ਦੇਖ ਲਈ ਆ ਉਹ। ਤੇ ਬੜਾ ਉਹ ਇੱਕ ਲੜਕੀ ਜਿਹੜੀ ਹੈ ਨੌਜਵਾਨ, ਤੇ ਉਹ ਕਹਿੰਦੀ ਮੇਰਾ ਹਸਬੈਂਡ ਜਿਹੜਾ ਮੇਰਾ ਪਤੀ ਹੈ ਉਹ ਅੰਦਰ ਹੈ ਜੇਲ੍ਹ ਦੇ ਵਿੱਚ, ਉਹਨੂੰ ਸਜ਼ਾ ਹੋਈ ਵੀ ਹੈ, ਤੇ ਕਹਿੰਦਾ ਉਸਕੋ ਬਾਹਰ ਨਿਕਾਲ ਦੇਂ, ਕਹਿੰਦਾ ਨਿਕਾਲ ਦੇ, ਉਹ ਚਲਾ ਗਿਆ।
ਹੂੰ
ਮੈਂ ਕਿਹਾ ਵੀ ਐਂ ਹੀ ਚਲਾ ਗਿਆ। ਮੈਂ ਹੈਰਾਨ ਜੇ ਮੰਨ ਗਿਆ ਵੀ ਚੰਗਾ ਬੁੱਧੂ ਬਣਾਇਆ ਲੋਕਾਂ ਨੂੰ ਇਹਨਾਂ ਨੇ। ਜਾਂ ਮੈਂ ਆਮ ਹੋਰ ਪਾਸਟਰਾਂ ਨੂੰ ਦੇਖਦਾ ਹੁੰਦਾ, ਕਈ ਆ ਕੇ ਕੁੜੀਆਂ ਜਾਂ ਚੀਕਾਂ ਮਾਰਨੀਆਂ, ਲਿਟਣਗੀਆਂ, ਇਸਮੇਂ ਇਹ ਆ ਗਿਆ, ਉਹ ਸ਼ੈਤਾਨ ਆ ਗਿਆ, ਉਹ ਆ ਗਿਆ, ਤੇ ਅੱਛਾ ਫਿਰ ਉਹਨਾਂ ਚੋਂ ਭੂਤ ਕੱਢਦੇ ਆ, ਫਾਇਰ, ਉਹ ਡਿੱਗ ਪੈਂਦੀ ਹੈ ਜਾਂ ਉਹ ਡਿੱਗ ਪੈਂਦਾ ਜਿਹੜਾ ਕੋਈ ਬੰਦਾ ਹੁੰਦਾ ਸਿਖਾਇਆ ਹੋਇਆ ਇਹਨਾਂ ਦਾ। ਠੀਕ ਹੈ, ਇਹ ਜਿਹੜਾ ਇਹਨਾਂ ਨੇ ਪਖੰਡਵਾਦ ਤੋਰਿਆ ਨੇ, ਈਸਾਈ ਧਰਮ 'ਚ ਪਖੰਡਵਾਦ ਨਹੀਂ। ਈਸਾਈ ਧਰਮ ਸਤਿਕਾਰਯੋਗ ਹੈ, ਇਹਨਾਂ ਦੇ ਪੋਪ ਜਿਹੜੇ ਨੇ ਵੱਡੇ ਵੱਡੇ ਬੜੇ ਸਨਮਾਨਯੋਗ ਨੇ, ਉਹ ਉਹਨਾਂ 'ਚ ਇਹ ਹੈ ਹੀ ਨਹੀਂ ਗਾ। ਇਹ ਇੱਥੇ ਆ ਕੇ ਪੰਜਾਬ 'ਚ ਜਿਹੜਾ ਚੱਲਿਆ ਹੈ, ਜਿਵੇਂ ਕਹਿੰਦੇ ਨੇ ਮੌਸਮੀ ਡੱਡੂ, ਇਹ ਮੌਸਮੀ ਡੱਡੂ ਲੋਕ ਹੁੰਦੇ ਆ। ਦੇਖਿਆ ਵੀ ਹੁਣ ਈਸਾਈਆਂ ਦੀ ਚੜ੍ਹਾਈ ਆ, ਹੁਣ ਈਸਾਈ ਬਣ ਜਾਓ, ਪਾਸਟਰ ਬਣ ਜਾਓ, ਇਹੋ ਜਿਹੇ ਲਾਹੌਰੀ ਗੱਪ ਬਣਾ ਕੇ ਛੱਡੋ, ਤੇ ਵੀ ਇਹਨਾਂ ਨੂੰ ਜਿਹੜਾ ਹੈ ਭੋਲੇ ਲੋਕ ਹੈ, ਇੱਕ ਕਹਿੰਦੇ ਵੀ ਭੂਤ ਆਉਂਦਾ ਜੀ, ਕਸਰ ਹੁੰਦੀ ਹੈ, ਫਲਾਨਾ ਹੁੰਦੀ ਹੈ, ਕੁਛ ਨੂੰ ਤਾਂ ਉਹ ਸਿਖਾ ਲੈਂਦੇ ਆ ਅਲੱਗ ਟ੍ਰੇਨਿੰਗ ਦੇ ਕੇ, ਉਹ ਸਿਖਾਏ ਹੁੰਦੇ ਕੁੜੀਆਂ ਮੁੰਡੇ ਬੰਦੇ ਜਨਾਨੀਆਂ ਜਿੰਨੀਆਂ ਵੀ ਹੁੰਦੀਆਂ ਨੇ, ਤੇ ਫਿਰ ਉਹ ਟੈਂਟ ਲੱਗਿਆ ਹੁੰਦਾ ਉੱਥੇ ਲਿਟਣ ਲੱਗ ਪੈਂਦੀਆਂ, ਇਹਦੇ ਸ਼ੈਤਾਨ ਆ ਗਿਆ ਜੀ, ਇਹਦੇ 'ਚੋਂ ਫਲਾਨਾ ਆ ਗਿਆ ਜੀ, ਇਹਦੇ ਜਿਸ ਕੀ ਕਿਰਪਾ ਛੋੜਤੇ ਆ ਉਹ ਇਹ ਨਿਕਲ ਗਿਆ ਜੀ। ਇਹ ਸਭ ਬਕਵਾਸਬਾਜ਼ੀ ਜਿਹੜੀ ਇਹਨਾਂ ਦੀ ਹੈ ਨਾ, ਇਹ ਜਿਹੜੇ ਸਹੀ ਈਸਾਈ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਧਰਮ ਨੂੰ ਬਦਨਾਮ ਕਰ ਰਹੇ ਨੇ। ਠੀਕ ਹੈ, ਵੀ ਤੂੰ ਅੱਜ ਉਹਨੂੰ ਇੱਕ ਇਸ ਤਰ੍ਹਾਂ ਕਹਿ ਕੇ ਉਹ ਚਲਾ ਗਿਆ, ਉਹ ਨਿਕਲ ਗਿਆ, ਜੇਲ੍ਹ ਸੇ ਆਜ਼ਾਦ ਹੋ ਗਿਆ, ਤੇ ਹੁਣ ਜਦੋਂ ਤੈਨੂੰ ਸਜ਼ਾ ਸੁਣਾਈ ਹੈ ਤੇ ਤੇਰਾ ਬਾਥਰੂਮ ਕਿਉਂ ਨਿਕਲਦਾ ਹੈ?
ਹੂੰ
ਤੇਰਾ ਬਾਥਰੂਮ ਕਿਉਂ ਨਿਕਲਦਾ? ਫਿਰ ਤੂੰ ਕਿਉਂ ਕਹਿੰਦਾ ਕਿ ਮੇਰੀ ਟਾਂਗ ਮੇ ਰੋਡ ਡਾਲਾ ਹੁਆ ਹੈ? ਤੇ ਫਿਰ ਜਦੋਂ ਤੇਰੀ ਟੰਗ 'ਚ ਰੋਡ ਪਾਇਆ ਤੇ ਉਹ ਫਿਰ ਟੰਗ ਲੱਤ ਤੇਰੀ ਜਿਹੜੀ ਹੈ, ਟੰਗ ਜਿਹੜੀ ਹੈਗੀ ਹੈ, ਲੈਗਸ ਜਿਹੜੀ, ਤੇ ਉਹ ਫਿਰ ਸਹੀ ਕਿਉਂ ਨਹੀਂ ਹੋਏਗੀ? ਜਦੋਂ ਤੇਰੇ 'ਚ ਸ਼ਕਤੀ ਹੈ, ਪਹਿਲਾਂ ਤੂੰ ਆਪਣੇ ਆਪ ਤੰਦਰੁਸਤ ਹੋ, ਉਸ ਤੋਂ ਬਾਅਦ ਇਹਦੀ ਜਿਹੜੀ ਧਰਮ ਪਤਨੀ ਹੈ, ਘਰ ਵਾਲੀ ਜਿਹੜੀ ਹੈ, ਉਹ ਕਹਿੰਦੇ ਬਿਮਾਰੀਆਂ ਦੀ ਗ੍ਰਸੀ ਹੋਈ ਹੈ, ਤੇ ਫਿਰ ਉਹਨੂੰ ਤੰਦਰੁਸਤ ਕਿਉਂ ਨਹੀਂ ਕੀਤਾ ਗਾ? ਦੋ ਗੱਲਾਂ। ਤੀਸਰਾ, ਜਦੋਂ ਸਜ਼ਾ ਸੁਣਾਉਂਦੇ ਆ ਜੱਜ ਸਾਹਿਬ, ਮੈਂ ਤਾਂ ਨਮਸਕਾਰ ਕਰਦਾ ਜੱਜ ਸਾਹਿਬ ਨੂੰ ਵੀ ਦੋ ਫੈਸਲੇ ਜਿਹੜੇ ਸਹੀ ਹੋਏ ਆ ਇੰਡੀਆ 'ਚ, ਸੱਚ ਤੇ ਬਿਲਕੁਲ ਨਰੋਲ। ਪਹਿਲਾ ਜਗਦੀਪ ਸਿੰਘ ਨੇ ਕੀਤਾ, ਸੌਦਾ ਸਾਧ ਨੂੰ ਅੰਦਰ ਲਲ ਕਰਕੇ ਕੀਤਾ, ਸਹੀ ਉਹਨੂੰ ਸਜ਼ਾ ਸੁਣਾਈ ਹੈ। ਉਹਨੂੰ ਵੀ ਕਿਹਾ ਤੇਰੇ ਮੇਂ ਸ਼ਕਤੀ ਹੈ ਤਾਂ ਦਿਖਾ ਮੇਰੇ ਕੋ। ਉਹ ਕਹਿੰਦਾ ਮੇਰੇ ਮੇਂ ਤਾਂ ਕੋਈ ਸ਼ਕਤੀ ਨਹੀਂ ਹੈ, ਮੈਂ ਤਾਂ ਕੋਈ ਥੋੜਾ ਸਾ ਟਾਈਮ ਦੋ, ਮੈਂਨੇ ਬਾਥਰੂਮ ਕਰਨਾ ਹੈ। ਉਹਦਾ ਬਾਥਰੂਮ ਨਿਕਲ ਗਿਆ। ਹੁਣ ਇਹਦੇ ਇਹ ਸ਼ਕਤੀ ਜਿਹੜਾ ਦਿਖਾਉਂਦਾ ਸੀ, ਇਹ ਜੱਜ ਸਾਹਿਬ ਨੇ ਬਿਲਕੁਲ ਸਹੀ ਸਜ਼ਾ ਸੁਣਾਈ ਹੈ, ਜਮਾਂ ਬਿਲਕੁਲ ਕੰਡੇ ਤੇ ਤੋਲ ਕੇ। ਤੇ ਫਿਰ ਜਦੋਂ ਤੂੰ ਸ਼ਕਤੀਆਂ ਵਾਲਾ ਹੈ, ਉਸ ਜਨਾਨੀ ਜਿਹੜੀ ਦੀ ਵੀਡੀਓ ਆ ਰਹੀ ਹੈ, ਉਹਦੇ ਘਰ ਵਾਲੇ ਨੂੰ ਤੂੰ ਆਜ਼ਾਦ ਕਰ ਰਿਹਾ ਵੀ ਉਹ ਤਾਂ ਚਲਾ ਗਿਆ, ਉਹ ਗਿਆ, ਬਸ ਨਿਕਲ ਗਿਆ, ਸਾਰੇ ਬੋਲੋ।
ਕਿਸ ਕਿਸ ਉਹ ਕਹਿੰਦਾ ਕਿ ਕਿਹੜੀ ਚੱਕਰ 'ਚ ਜੇਲ੍ਹ 'ਚ ਗਿਆ, ਕਤਲ ਕੀਤਾ।
ਹਾਂ, ਕਤਲ ਕੀਤਾ। ਅੱਛਾ
ਉਹ ਕਹਿੰਦਾ ਤਿੰਨ ਹੋਰ ਕਰਦੇ ਤਾਂ ਵੀ ਬਾਹਰ ਆ ਜਾਊ।
ਹਾਂ, ਇਹਦਾ ਮਤਲਬ ਵੀ ਤੂੰ ਕਤਲ ਕਰਵਾਈ ਜਾ ਲੋਕਾਂ ਤੋਂ ਤੇ ਫਿਰ ਉਹਨਾਂ ਨੂੰ ਛਡਾਈ ਜਾ, ਤੇ ਫਿਰ ਆਪ ਹੀ ਛੁੱਟ ਜਾ, ਇੰਨਾ ਬਹੁਤ ਹੈ।
ਹੂੰ
ਆਪ ਛੁੱਟ ਜੇ, ਤੇਰੇ 'ਚ ਪਾਵਰ ਹੈ, ਜੋ ਉਹਨਾਂ ਵਾਸਤੇ ਫਾਇਰ ਜਾਂ ਹੋਰ ਕੁਝ ਵਰਤ ਰਿਹਾ, ਇਸ਼ਾਰੇ ਕਰਕੇ ਕੱਢ ਰਿਹਾ, ਤੇ ਫਿਰ ਤੂੰ ਆਪ ਹੁਣ ਰੋਣਾ ਕਿਉਂ ਹੈ?
ਉਹ ਲੋਕ ਕਹਿੰਦੇ ਕਿ ਜਦੋਂ ਜੱਜ ਤੇ ਫਿਰ ਫਾਇਰ ਨਹੀਂ ਕੀਤਾ, ਉਹਨੂੰ ਬੱਸ 'ਚ ਨਹੀਂ ਕੀਤਾ ਤੂੰ।
ਕੱਲੇ ਜੱਜ ਤੇ ਨਹੀਂ ਸ਼੍ਰੀਮਾਨ ਜੀ, ਜਿਹੜਾ ਵਕੀਲ ਹੈ ਇਹਦਾ ਵਿਰੋਧੀ, ਜਿਹੜਾ ਪੀਪੀ ਹੈ, ਜਿਹੜਾ ਇਹਦੇ ਵਿਰੁੱਧ ਲੜ ਰਿਹਾ, ਜਿਹੜਾ ਕਹਿੰਦਾ ਵੀ ਇਸਕੋ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਫਿਰ ਪਹਿਲਾਂ ਵਕੀਲ ਨੂੰ ਸਿੱਟਣਾ ਸੀ, ਇਸ਼ਾਰਾ ਕਰਦਾ ਧੜੰਮ ਦੇ ਡਿੱਗ ਪੈਂਦਾ, ਕੋਈ ਬਿਆਨ ਹੀ ਨਾ ਦਿੰਦਾ, ਉਹਨੂੰ ਗੂੰਗਾ ਕਰ ਦਿੰਦਾ। ਜੇ ਉਹ ਉਹਦੇ ਜਨਾਨੀ ਦੇ ਘਰ ਵਾਲੇ ਨੂੰ ਰਿਹਾ ਕਰਾਉਣਾ ਤੇ ਫਿਰ ਉਹ ਵਕੀਲ ਨੂੰ ਗੂੰਗਾ ਕਿਉਂ ਨਹੀਂ ਕੀਤਾ, ਉਹਨੂੰ ਬੋਲਾ ਕਿਉਂ ਨਹੀਂ ਕੀਤਾ? ਫਿਰ ਜੱਜ ਨੂੰ ਕੁਰਸੀ ਤੋਂ ਐਂ ਕਰਕੇ ਕਿਉਂ ਨਹੀਂ ਸਿੱਟਿਆ, ਸਣੇ ਕੁਰਸੀ ਪਰੇ ਜਾ ਡਿੱਗਦਾ ਬਸ ਤੂੰ।
ਜਿਸ ਕੁੜੀ ਨਾਲ ਰੇਪ ਕੀਤਾ ਫਿਰ ਉਹਨੂੰ ਵੀ ਖਤਮ ਕਰ ਦਿੰਦਾ।
ਹਾਂ, ਉਹਨੂੰ ਸਹੀ ਹੈ। ਇੱਕ ਨਹੀਂ ਪਤਾ ਨਹੀਂ ਇਹਨੇ ਕੀ ਕੀ ਕੁਛ ਕੀਤਾ, ਇਹਨਾਂ ਨੇ ਮਖੌਲ ਬਣਾ ਛੱਡਿਆ। ਪਹਿਲੀ ਤਾਂ ਬੇਵਕੂਫ ਤਾਂ ਉਹ ਮਾਪੇ ਨੇ ਜਿਹੜੇ ਨੌਜਵਾਨ ਧੀਆਂ ਨੂੰ ਇਹੋ ਜਿਹਿਆਂ ਕੋਲ ਭੇਜਦੇ ਨੇ। ਤੁਸੀਂ ਨਾਮ ਜਪਣਾ ਘਰੇ ਜਪ ਬੈਠ ਕੇ ਜਪ ਲਓ, ਠੀਕ ਹੈ। ਦੂਸਰੀ ਗੱਲ ਇਹ ਪਤਾ ਕੀ ਹੋਇਆ, ਇਹਨਾਂ ਨੇ ਸਾਡੀ ਜਿਹੜੀ ਰਾਜਨੀਤੀ ਪੋਲੀਟੀਕਲੀ ਹੈ ਜਿਹੜੀ ਹੈ, ਇਸ ਨੇ ਭੱਠਾ ਬਿਠਾਇਆ ਇਸ ਦੇਸ਼ ਦਾ ਤੇ ਸਾਡੇ ਪੰਜਾਬ ਦਾ। ਹੁਣ ਜਿਵੇਂ ਸਾਡੇ ਅਕਾਲੀਆਂ ਤੇ ਲਾ ਲਓ, ਮਖੌਟਾ ਅਕਾਲੀਆਂ ਵਾਲਾ, ਲੀਲੀ ਪੱਗ ਬਾਦਲ ਦੇ ਬੰਨੀ ਹੁੰਦੀ, ਲੀਲੀ ਉਹਦੇ ਮੁੰਡੇ ਦੇ ਬੰਨੀ ਹੁੰਦੀ ਜੀ, ਉੱਧਰੋਂ ਘਰ ਵਾਲੀ ਤੇ ਦੁਪੱਟਾ, ਤੇ ਜਾ ਕੇ ਖੜਦੇ ਕਿੱਥੇ ਸੀ? ਸਰਸੇ ਵਾਲੇ ਦੇ ਪੈਰਾਂ 'ਚ, ਕਿਤੇ ਬਿਆਸ ਵਾਲੇ ਦੇ ਪੈਰਾਂ 'ਚ, ਕਿਤੇ ਭਨਿਆਰੇ ਵਾਲੇ ਦੇ ਪੈਰਾਂ 'ਚ। ਜੇ ਜਾਣਾ ਹੁੰਦਾ ਅਕਾਲ ਤਖਤ ਸਾਹਿਬ ਬਾਦਲ ਨੇ ਤਾਂ ਉੱਥੇ ਵੀਲ ਚੇਅਰ ਤੇ ਕੁਰਸੀ ਤੇ ਬੈਠ ਕੇ। ਇਹ ਕਿ ਜੀ ਇਹਨਾਂ ਦੇ ਲੱਕ ਤੇ ਸੱਟ ਵੱਜੀ ਹੈ ਤੇ ਸੌਦਾ ਸਾਧ ਬਾਰੀ ਨਹੀਂ ਵੱਜੀ। ਕਾਰਨ ਕੀ ਹੈ ਕਿ ਜਿਹੜਾ ਇਹ ਲੋਕਤੰਤਰ ਬਣਾਤਾ ਨਾ, ਵੋਟ ਸਿਸਟਮ ਬਣਾਤਾ, ਇਹਨਾਂ ਨੂੰ ਜਨਤਾ ਤੱਕ ਜਾਂ ਪਬਲਿਕ ਤੱਕ ਕੋਈ ਮਤਲਬ ਨਹੀਂ, ਢੱਠੇ ਖੂਹ 'ਚ ਪਾਣ। ਇਹਨਾਂ ਨੇ ਇਹੋ ਜਿਹੇ ਲੋਕ ਜਿਹੜੇ ਹੈਗੇ ਆ, ਇਹਨਾਂ ਨੂੰ ਪ੍ਰਮੋਟ ਕੀਤਾ ਹੋਇਆ, ਉਤਸ਼ਾਹਤ ਕੀਤਾ ਹੋਇਆ, ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ, ਵੋਟਾਂ ਲੈਣੀਆਂ। ਹੁਣ ਈਸਾਈ ਧਰਮ 'ਚ ਤਾਂ ਇਹੋ ਜਿਹਾ ਕੁਛ ਪਖੰਡਵਾਦ ਹੈ ਨਹੀਂ, ਨਾ ਉਹ ਕਿਸੇ ਨੂੰ ਸਿੱਟਦੇ ਆ, ਨਾ ਕੁਛ ਵੀ ਕਰਦੇ ਆ। ਇਹ ਜਿਹੜੇ ਉੱਥੇ ਬੱਚੀਆਂ ਭੇਜਦੇ ਆ, ਉਹਨਾਂ ਨੂੰ ਸੋਚਣਾ ਚਾਹੀਦਾ। ਇਹਨਾਂ ਨੂੰ ਤਾਂ ਖੁੱਲ੍ਹ ਹੈ, ਜੋ ਮੁਸ਼ਕ ਮਰਜ਼ੀ ਕਰੀ ਜਾਣ, ਕੌਣ ਰੋਕਣ ਵਾਲਾ ਹੈ? ਕਿਉਂਕਿ ਪੋਪ ਸਾਹਿਬ ਤਾਂ ਬਾਹਰ ਬੈਠੇ ਨੇ, ਉਹ ਜਵਾਬ ਨਹੀਂ ਮੰਗ ਰਹੇ। ਇਹ ਇੱਥੇ ਡੁਪਲੀਕੇਟ ਨੇ ਇਹ ਜਿਹੜੇ ਅਸ ਡੇਰਾ ਸਿਸਟਮ ਹੈ ਜੀ,
ਇਹ ਡੇ ਇਹ ਡੇਰਾ ਸਿਸਟਮ ਜਿਵੇਂ ਸਿੱਖਾਂ 'ਚ ਵੀ ਆ, ਈਸਾਈਆਂ 'ਚ ਵੀ ਆ, ਹਿੰਦੂਆਂ 'ਚ ਵੀ ਆ, ਸਾਰਿਆਂ 'ਚ ਹੀ ਆ ਗਿਆ।
ਸਾਰੇ ਧਰਮਾਂ 'ਚ, ਸਿੱਖ ਧਰਮ 'ਚ ਵੀ ਹੈ। ਸਿੱਖ
ਨਾ ਪਿਛਲੇ ਦਿਨ ਹੀ ਉਹ ਫੜਿਆ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਜਿਹੜੇ ਉਹ ਡੇਰੇ ਦੇ ਵਿੱਚ ਕੀ ਕੁਛ ਕੁਕਰਮ ਕਰਦਾ ਸੀ।
ਲੱਖਾ ਫੜਿਆ, ਘਾਲਾ ਹੋ ਗਿਆ, ਫਿਰ ਆ ਰੋਮੀ ਵਾਲੇ ਸੁੱਖਾ ਹੋ ਗਿਆ, ਜਿਹੜਾ ਕਹਿੰਦਾ ਮੈਨੂੰ ਜੀ ਸੁਪਨਾ ਆਇਆ, ਸੋਲਾਂ ਸਾਲ ਦੀ ਕੁੜੀ ਕਹਿੰਦੀ ਮੈਂ ਤੇਰੇ ਨਾਲ ਸ਼ਾਦੀ, ਫਿੱਟੇ ਮੂੰਹ ਤੇਰੇ ਇਹੋ ਜਿਹੇ ਸਾਧ ਦੇ।
ਹਾਂ,
ਤੈਨੂੰ ਇਹੋ ਜਿਹਾ ਸੁਪਨਾ ਆਇਆ ਕਿਵੇਂ? ਜੋ ਤੂੰ ਗੁਰਬਾਣੀ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸੁਪਨਾ ਆਇਆ, ਨਾਲ ਐਡੇ ਸੋਹਣੇ ਸੀ, ਛੇਵੇਂ ਪਾਤਸ਼ਾਹ ਨੂੰ ਸੁਪਨਾ ਨਾ ਆਇਆ, ਅੱਛਾ ਤੈਨੂੰ ਸੁਪਨਾ ਆਇਆ। ਫਿਰ ਇੱਕ ਹੋਰ ਦੇਖੋ, ਉੱਥੇ ਆ ਤੀਆਂ ਦੇ ਦਿਨਾਂ 'ਚ ਬੰਗਾਂ ਵਿੱਚ ਵਿਕਦੀਆਂ ਸੀ ਤੇ ਗੁਰਮਤ ਦੇ ਵਿੱਚ ਸਿੱਖ ਧਰਮ 'ਚ ਬੰਗਾਂ ਪਾਉਣੀਆਂ, ਚੂੜੀਆਂ ਪਾਉਣੀਆਂ ਬਿਲਕੁਲ ਮਨਾ ਨੇ।
ਤੀਆਂ ਵੀ ਤਾਂ ਤਿਉਹਾਰ ਕਿਹੜਾ ਹੈਗਾ?
ਤੀਆਂ ਤਿਉਹਾਰ ਸਾਡਾ ਹੈ ਨਹੀਂ, ਔਰਤਾਂ ਦੀ ਮੰਡੀ ਲੱਗਦੀ ਸੀ ਇਹ।
ਹਾਂ, ਉਹ ਤਾਂ ਸੋਹਣੀਆਂ ਔਰਤਾਂ ਨੂੰ ਚੱਕਣ ਆਉਣ ਲਈ ਮਤਲਬ ਇਕੱਠੇ ਕਰਦੇ ਸੀਗੇ।
ਆ ਚੱਕਣ ਮੁਗਲ ਆਉਂਦਾ ਸੀ, ਚੱਕ ਕੇ ਲੈ ਜਾਂਦਾ ਸੀਗਾ।
ਹਾਂ, ਚਲੋ ਇਹ ਇੱਕ ਚੀਜ਼ ਠੀਕ ਹੈ, ਇਹ ਇਹ ਅਲੱਗ ਮੈਟਰ ਆ। ਹੁਣ ਇਹ ਡੇਰਾਵਾਦ ਸਿਸਟਮ ਚੱਲਿਆ, ਡੇਰਾਵਾਦ ਦੇ ਆ ਕੇ ਹਰੇਕ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਦੇ ਪਿੱਛੇ ਫਿਰ ਕੌਣ ਆ?
ਇਹਦੇ ਪਿੱਛੇ ਸਰਕਾਰ ਹੈ, ਸਰਕਾਰ ਨੂੰ ਵੋਟਾਂ ਚਾਹੀਦੀਆਂ, ਜੋ ਮਰਜ਼ੀ ਕਰੀ ਜਾਓ।
ਜੇ ਸਿੱਖਾਂ 'ਚ ਡੇਰਾ ਚੱਲਿਆ ਤੇ ਸਿੱਖ ਨਹੀਂ ਬੋਲੇ, ਜੇ ਹਿੰਦੂਆਂ 'ਚ ਡੇਰਾ ਚੱਲਿਆ ਤੇ ਹਿੰਦੂ ਨਹੀਂ ਬੋਲੇ, ਜੇ ਈਸਾਈਆਂ 'ਚ ਡੇਰਾ ਚੱਲਿਆ ਤੇ ਈਸਾਈ ਨਹੀਂ ਖੁੱਲ੍ਹ ਕੇ ਬੋਲੇ, ਜੇ ਮੁਸਲਮਾਨਾਂ 'ਚ ਡੇਰਾਵਾਦ ਚੱਲਿਆ ਜਿਹੜਾ ਚੱਲਦਾ ਹੀ ਆ, ਇਹ ਵੀ ਇਹ ਵੀ ਤਾਂ ਪੁੱਛਾਂ ਪੱਛਾਂ ਵਾਲਾ ਕੰਮ ਕਰਦੇ ਆ, ਉਹ ਵੀ ਨਹੀਂ ਬੋਲੇ ਚੱਲ ਕੇ।
ਚੱਲਦੇ ਚੱਲ ਚੱਲਣ ਜੋਗੇ ਛੱਡੇ ਹੀ ਨਹੀਂ। ਕਾਰਨ ਪਤਾ ਕੀ ਹੈ, ਜਿਹੜੇ ਸਾਡੇ ਸਮਾਜਿਕ ਕੰਮ ਹੈ ਲੋਕਾਂ ਦੇ, ਉਹ ਡੇਰਿਆਂ ਰਾਹੀਂ ਹੋ ਰਹੇ ਆ।
ਹੂੰ ਹੂੰ
ਸਾਡਾ ਕੋਈ ਕੰਮ ਅੜ ਗਿਆ, ਬਾਬਾ ਜੀ ਤੋਂ ਕਰਾਉਣੇ, ਬਾਬਾ ਜੀ ਦੀ ਸਾਰੇ ਮੰਨਦੇ, ਬਾਬਾ ਜੀ ਦੀ ਗੱਲ ਨਹੀਂ ਕੋਈ ਮੋੜਦਾ। ਮੋਦੀ ਵੀ ਉਹਨਾਂ ਤੋਂ ਡਰਦਾ, ਕਿਉਂਕਿ ਡੇਰਾਵਾਦ ਵੋਟਾਂ ਵਾਲਿਆਂ ਨੇ ਪ੍ਰਮੋਟ ਕੀਤਾ, ਜਿਨ੍ਹਾਂ ਜਿਹੜੇ ਰਾਜਨੀਤਿਕ ਲੋਕ ਹੈ, ਠੀਕ ਹੈ, ਉਹਨਾਂ ਰਾਹੀਂ ਕੰਮ ਜਨਤਾ ਦੇ ਹੁੰਦੇ। ਜਨਤਾ ਉਹ ਡੇਰੇ ਵਾਲਿਆਂ ਦੇ ਮਗਰ ਹੈ ਤੇ ਡੇਰੇ ਵਾਲਿਆਂ ਨੂੰ ਖੁੱਲ੍ਹਾਂ ਬਣੀਆਂ, ਜਿਵੇਂ ਮਰਜ਼ੀ ਕਰੋ, ਕੌਣ ਰੋਕਦਾ, ਜੋ ਮਰਜ਼ੀ ਕਰੋ। ਆ ਹੁਣ ਮੰਨ ਲਓ ਐਡੇ ਐਡੇ ਵੱਡੇ ਕੇਸ ਹੋ ਗਏ ਤਾਂ ਚਲੋ ਜਿਹੜਾ ਸੀ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਹੜਾ ਨਿਹੰਗ ਸਿੰਘ, ਉਹ ਮਗਰ ਹੀ ਲੱਗ ਗਿਆ, ਤਾਂ ਕਰਕੇ ਕੰਮ ਸਿਰੇ ਚੜਿਆ, ਨਹੀਂ ਤਾਂ ਦੱਬ ਗਿਆ ਸੀ। ਹੁਣ ਜਿਵੇਂ ਸੌਦਾ ਸਾਧ ਸੀਗਾ, ਉਹ ਮੰਤਰੀਆਂ ਨੂੰ ਨੌਜਵਾਨ ਲੜਕੀਆਂ ਪੇਸ਼ ਕਰਦਾ ਸੀਗਾ, ਆਪ ਤਾਂ ਜਿਹੜਾ ਕੁਛ ਕਰਦੇ ਖੂਹ 'ਚ ਪਵੇ,
ਮਤਲਬ ਕਿ ਯਾਰ ਲੀਡਰ ਗਾਂਹ ਖਰੀਦ ਲਈ
ਲੀਡਰਾਂ ਨੂੰ ਵੀ ਪੇਸ਼ ਕਰਦਾ ਸੀਗਾ।
ਤੇ ਇਹਨਾਂ 'ਚ ਘੱਟ ਹੋਊਗਾ ਫਿਰ ਜੇ ਇਹਨੇ ਕਿਸੇ ਦੀ ਧੀ ਦੀ ਇੱਜ਼ਤ ਲੁੱਟੀ ਆ, ਇੱਕ ਸਾਹਮਣੇ ਆਈ, ਪਤਾ ਨਹੀਂ ਕਿੰਨੀਆਂ ਪਿੱਛੇ ਬੈਠੀਆਂ ਹੋਣੀਆਂ।
ਇਹਨਾਂ 'ਚ ਫੇਰ ਐਵੇਂ ਸ਼ਰੇਆਮ ਥੋੜ੍ਹੀ ਸੰਵਿਧਾਨ ਦੇ ਵਿਰੁੱਧ ਬੋਲ ਰਿਹਾ ਹੋ ਜੀ, ਭਾਵੇਂ ਚਾਰ ਕਤਲ ਕਰਕੇ ਆ ਜਾਓ। ਸੰਵਿਧਾਨ ਦੇ ਉਲਟ ਗੱਲ ਹੈ ਕਿ ਨਹੀਂ, ਦੱਸੋ ਕਿੱਥੇ ਲਿਖਿਆ ਸੰਵਿਧਾਨ 'ਚ ਵੀ ਮਰਡਰ ਕਰੀ ਜਾਓ ਤੁਸੀਂ?
ਹੁਣ ਇਹਨਾਂ ਦੇ ਵਿੱਚ ਇੱਕ ਉਹ ਜਿਹੜੇ ਇਹਨਾਂ ਦੇ ਪ੍ਰਮੋਟਰ ਜੇ ਨਾ ਪਿਛਲੇ ਪਾਸੇ, ਉਹ ਕਹਿੰਦੇ ਕਿ ਉਹ ਤੇ ਜੇਲ੍ਹ 'ਚ ਗਿਆ, ਉਹ ਸੁਧਾਰ ਕਰਨ ਲਈ ਗਿਆ।
ਤੇ ਸੌਦਾ ਸਾਧ ਵਾਲੇ ਵੀ ਕਹਿੰਦੇ ਪਿਤਾ ਜੀ ਤਾਰਨ ਗਏ ਆ, ਵੀ ਉਹ ਡੁੱਬੇ ਵੀ ਸੀ ਉਹ। ਇਹ ਸਾਰੇ ਹੀ ਕਹਿੰਦੇ। ਉਧਰ ਆਸਾਰਾਮ ਦੇ ਚੇਲੇ ਕਹਿੰਦੇ ਬਾਪੂ ਜੀ ਵਹਾਂ ਤੱਕ ਉਨਕੋ ਤਾਰਨੇ, ਉਹ ਡੂਬ ਰਹੇ ਤੇ ਤਾਰਨੇ ਕੇ ਲਈ ਗਏ ਹੈ। ਰਾਮਪਾਲ ਦੇ ਚੇਲੇ ਵੀ ਇਹ ਕਹੀ ਜਾਂਦੇ ਨੇ।
ਜੇ ਕੋਈ ਸਮਾਧੀ 'ਚ ਬੈਠਾ ਉਹ ਵੀ ਉਹਦੇ ਚੇਲੇ ਵੀ ਆਏ ਕਹੀ।
ਉਹਦੇ ਚ ਹਾਂ ਇੱਕ ਉਹ ਬਰਫ਼ 'ਚ ਲੱਗਿਆ ਤੇ ਤੀਜੀ ਅੱਖ ਵਾਲਾ, ਉਹਦੇ ਚੇਲੇ ਵੀ ਕਹੀ ਜਾਂਦੇ ਆ ਉਹ ਤੇ ਆਏਂਗੇ।
ਹਾਂ,
ਉੱਥੇ ਕੀ ਕੁਛ ਹੈ? ਸਾਰਾ ਕੁਛ ਇਹ ਡੇਰਾਵਾਦ ਦੇ ਵਿੱਚ ਹੋ ਰਿਹਾ। ਗੱਲ ਕਰੋ, ਲੋਕਾਂ ਨੂੰ ਜਾਗਣਾ ਚਾਹੀਦਾ। ਹੁਣ ਜਿਵੇਂ ਇਹ ਪਾਸਟਰ ਦਾ ਪਰਦਾ ਫਾਸ ਹੋ ਗਿਆ, ਇੱਕ ਦਾ ਨਹੀਂ ਹੋਇਆ, ਪਹਿਲਾਂ ਦੋ ਤਿੰਨ ਪਹਿਲਾਂ ਵੀ ਫੜੇ ਗਏ ਆ, ਉਹ ਛੁੱਟ ਛੱਡ ਜਾਂਦੇ।
ਕਿੰਨੇ ਕਰੋੜਾਂ ਦੀ ਆਫਰ ਕਰਕੇ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਇਹਦਾ ਮਤਲਬ ਇਹਨਾਂ ਦੇ ਰਾਜ 'ਚ ਜੇ ਸੀਆਈ ਸਟਾਫ 'ਚ ਮੁੱਦੇ ਪਾਏ ਹੋਣ ਤੇ ਬੜਾ ਕੁਝ ਨਿਕਲ ਆਵੇ।
ਉਹ ਮੋਢੇ ਸਿੱਖਾਂ ਨੂੰ ਪਾਇਆ ਜਾਂਦਾ, ਉਹ ਧਰਮ ਨੂੰ ਮੰਨਣ ਵਾਲੇ ਹਿੰਦੂਆਂ ਨੂੰ ਪਾਇਆ ਜਾਂਦਾ, ਉਹ ਧਰਮ ਨੂੰ ਮੰਨਣ ਵਾਲੇ ਮੁਸਲਮਾਨਾਂ ਨੂੰ ਪਾਇਆ ਜਾਂਦਾ। ਇਹਨਾਂ ਨੂੰ ਕਿਉਂ ਪਾਉਣਗੇ? ਇਹ ਕਮਾਊ ਪੁੱਤ ਹੈ ਉਹਨਾਂ ਦੇ।
ਕਮਾਊ ਪੁੱਤਾਂ ਨੂੰ ਥੋੜ੍ਹੀ ਕੋਈ ਕੁਛ ਕਹਿੰਦਾ ਹੁੰਦਾ। ਇਸ ਕਰਕੇ ਪੁਲਿਸ ਉਹਨਾਂ ਨੂੰ ਕੁਛ ਨਹੀਂ ਕਹਿੰਦੀ ਗੀ, ਕਿਉਂਕਿ ਉੱਤੋਂ ਫੋਨ ਆ ਜਾਂਦਾ, ਇਹ ਪਾਸਟਰ ਜੀ ਆਪਣੇ ਬੰਦੇ ਐ।
ਇੱਕ ਇਹ ਸਿੰਘ ਸ਼ਬਦ ਵਰਤਦਾ, ਜੇ ਤੂੰ ਖਸਮਾਂ ਨੂੰ ਖਾ, ਜੇ ਕਤੀੜਾਂ ਵਾਲੇ ਕੰਮ ਕਰਨੇ ਆ ਤੇ ਫਿਰ ਤੂੰ ਸਿੰਘ ਸ਼ਬਦ।
ਇਹ ਇਕੱਲਾ ਨਹੀਂ ਵਰਤ ਰਿਹਾ, ਇੱਕ ਉਹ ਦਿਓਲ ਨਹੀਂ ਬੋਲੀ ਜਾਂਦੀ ਗੀ, ਮੈਂ ਦਿਓਲ ਹਾਂ ਜੀ। ਜਦੋਂ ਤੂੰ ਈਸਾਈ ਬਣ ਗਈ ਫਿਰ ਤੂੰ ਦਿਓਲ ਕਿਹੜੇ ਪਾਸਿਓਂ ਰਹੇਗੀ? ਇੱਕ ਉਹ ਬੋਲੀ ਨਰੂਲਾ ਅਰੋੜਾ, ਉਹ ਕਹਿੰਦਾ ਜੀ ਮੈਂ ਨਰੂਲਾ, ਤੇ ਜਦੋਂ ਈਸਾਈ ਬਣ ਗਿਆ ਫਿਰ ਸਾਡੇ ਤਾਂ ਤੂੰ ਧਰਮ 'ਚ ਨਾ ਜਾਤ ਨਾ ਕਾਸੇ 'ਚ ਰਿਹਾ ਹੀ ਨਹੀਂਗਾ, ਫਿਰ ਤੂੰ ਮਸੀਹ ਲਾ ਨਾਲ ਨਰੂਲਾ ਕਾਹਦੇ ਵਾਸਤੇ ਲਾਉਣਾ ਤੂੰ? ਠੀਕ ਹੈ। ਇੱਕ ਗੱਲ ਭਾਈ ਸਾਹਿਬ, ਤੁਹਾਡੀ ਗੱਲ 'ਚੋਂ ਗੱਲ ਹੈ ਕਿ ਜਿੰਨਾ ਅੰਗਰੇਜ਼ਾਂ ਨੇ ਸਾਡੇ ਤੇ ਦੋ ਸੌ ਸਾਲ ਰਾਜ ਕੀਤਾ, ਠੀਕ ਹੈ, ਸਾਡਾ ਕੋਹੇ ਨੂਰ ਹੀਰਾ ਲੈ ਗਏ ਇੱਥੋਂ, ਚਾਰ ਟੋਟੇ ਕਰਤੇ ਜਿਨ੍ਹਾਂ ਨੇ।
ਹਾਂ ਹੂੰ
ਸਾਡਾ ਦਲੀਪ ਸਿੰਘ ਇੱਥੋਂ ਚੱਕ ਕੇ ਲੈ ਗਏ, ਉਹਦੇ ਕੇਸ ਕਤਲ ਕੀਤੇ ਤੇ ਉਹਨੂੰ ਗੁਲਾਮ ਬਣਾ ਕੇ ਉਹਨੂੰ ਇੱਥੇ ਜਿਹੜਾ ਭਾਰਤ ਜਾਂ ਪੰਜਾਬ 'ਚ ਨਹੀਂ ਆਉਣ ਦਿੱਤਾ। ਮਹਾਰਾਣੀ ਜਿੰਦਾਂ ਨੂੰ ਪੰਜਾਬ 'ਚ ਬੜੀ ਮੁਸ਼ਕਲ ਨਾਲ ਉਹ ਆਈ ਉਹ, ਤੇ ਉਹ ਉਹ ਜਿਹੜੇ ਜਿਨ੍ਹਾਂ ਨੇ ਭਗਤ ਸਿੰਘ ਨੂੰ ਫਾਂਸੀ ਲਾਇਆ, ਜਿਨ੍ਹਾਂ ਨੇ ਊਧਮ ਸਿੰਘ ਨੂੰ ਫਾਂਸੀ ਲਾਇਆ, ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਲਾਇਆ, ਚੰਦਰ ਵਾਹਿਗੁਰੂ ਰਾਜਗੁਰੂ ਸੁਖਦੇਵ ਨੂੰ ਫਾਂਸੀ ਲਾਇਆ, ਇਹ ਹਲੇ ਲੋਈ ਲੋਹੀਆ ਵਾਲਿਆਂ ਨੇ ਲਾਇਆ। ਰਾਜ ਕਿਹਦਾ ਸੀ? ਈਸਾਈਆਂ ਦਾ। ਅਸੀਂ ਮੂੰਹ ਚੱਕਦੇ ਹਾਂ ਜਾ ਕੇ ਫਿਰ ਉਹਨਾਂ ਨੂੰ ਐਕਸੈਪਟ ਕਰ ਲਿਆ, ਪ੍ਰਵਾਨ ਕਰ ਲਿਆ, ਸਵੀਕਾਰ ਕਰ ਲਿਆ। ਇਹਦਾ ਮਤਲਬ ਵੀ ਸਾਡੀ ਗੈਰਤ ਮਰ ਗਈ। ਕਿਹਨੇ ਮਾਰੀ? ਰਾਜਨੀਤਿਕ ਲੋਕਾਂ ਨੇ। ਉਹਨਾਂ ਨੇ ਜਗਾਏ ਨਹੀਂ ਵੀ ਦੇਸ਼ ਵਾਸੀ ਹੋ ਤੁਸੀਂ, ਸਾਡੇ ਹੋ, ਅਸੀਂ ਤੁਹਾਡੀ। ਨਾ ਨਾ, ਉਹ ਤਾਂ ਅਮੀਰ ਬਣੀ ਜਾਂਦੇ ਨੇ, ਮਰਦੀ ਹੈ ਜਨਤਾ। ਜਨਤਾ ਫਿਰ ਡੁੱਬਦੀ ਜਿਹੜੀ ਆ ਉਹ ਅਵਾਰਾ ਪਸ਼ੂ ਵਰਗੀ ਹੁੰਦੀ, ਜਿੱਧਰ ਕੋਈ ਮਿਲਿਆ ਉਧਰ ਨੂੰ ਭੱਜ ਕੇ ਮੂੰਹ ਚੱਕ ਲਿਆ, ਅਗਾਂਹ ਭਾਵੇਂ ਨੁਕਸਾਨ ਖਾਣ।
ਇੱਕ ਨਾ ਮਸ਼ਹੂਰੀ ਬਹੁਤ ਚੱਲਦੀ ਹੈ ਇਹਨਾਂ ਦੀ, ਉਹ ਕਹਿੰਦੇ ਕਿ ਲਿਆਓ ਕਿਹੜਾ ਬਿਮਾਰ ਪਿਆ, ਵੀਲ ਚੇਅਰ ਤੇ ਆਇਆ, ਤੁਰ ਕੇ ਗਿਆ ਚਲਾ।
ਮੈਂ ਲਿਆਉਣਾ, ਚੱਲ ਮੈਂ ਆ ਜਾਂਦਾ, ਤੂੰ ਹੋਰ ਛੱਡੋ, ਮੇਰਾ ਢਿੱਡ ਦੁਖਦਾ ਰਹਿੰਦਾ, ਲੈ ਹਟਾਵੇ, ਹੋਰ ਦੀ ਛੱਡੋ।
ਉਹ ਬਾਬਾ ਜੀ ਪੰਗਾ ਨਾ ਲੈ ਲਿਓ ਤਾਂ ਮੱਥੇ ਤੇ ਹੱਥ ਲਾ ਕੇ ਐਂ ਸੱਟ ਦਿੰਦੇ ਬੰਦੇ ਨੂੰ।
ਬੱਲੇ ਬੱਲੇ ਬੱਲੇ, ਸਿੱਟਣ ਫਿਰ ਮੈਂ ਆਉਣਾ, ਬੁਲਾਓ।
ਤੇ ਫਿਰ ਉਹ ਕੀ ਕਰਦੇ ਜਦੋਂ ਐਂ ਕਰਦੇ ਆ ਫਾਇਰ,
ਉਹ ਸਿਖਾਏ ਹੁੰਦੇ ਉਹਨਾਂ ਦੇ, ਉਹ ਸਭ ਉਹਨਾਂ ਦੇ ਟ੍ਰੇਨਿੰਗ ਦਿੱਤੀ ਹੁੰਦੀ ਹੈ।
ਜਿਹੜੀ ਅਗਲੇ ਪਾਸੇ ਨੱਚਦੀਆਂ ਬੀਬੀਆਂ।
ਵੀਹ ਤਾਂ ਵੀਡੀਓ ਆ ਗਈਆਂ ਤੋਂ ਪਹਿਲਾਂ ਇਹਨਾਂ ਦੀਆਂ ਟ੍ਰੇਨਿੰਗਾਂ ਦਿੰਦਾਂ ਦੀਆਂ, ਉਹਨਾਂ ਨੂੰ ਸਾਰਾ ਕੁਝ ਸਿਖਾਇਆ ਜਾਂਦਾ। ਉਹ ਸਾਰਿਆਂ 'ਚ ਹੀ ਭੂਤ ਹੈ, ਇਹ ਹਿੰਦੁਸਤਾਨ 'ਚ ਹੀ ਭੂਤ ਆ ਗਏ, ਪੰਜਾਬ 'ਚ ਹੀ ਭੂਤ ਆ ਗਏ। ਅੰਗਰੇਜ਼ਾਂ 'ਚ ਤਾਂ ਕਿਸੇ ਦੇ ਭੂਤ ਆਇਆ ਨਹੀਂ, ਉਹ ਤਾਂ ਕਦੇ ਦੇਖਿਆ ਨਹੀਂ ਇਸ ਤਰ੍ਹਾਂ ਲੇਟਦੇ। ਕੋਈ ਅੰਗਰੇਜ਼, ਕੋਈ ਮੇਮ ਦੇਖੀ ਆ ਜਾਂ ਕੋਈ ਮੁਸਲਮਾਨ ਦੇਖਿਆ? ਇਹ ਹਿੰਦੂ ਸਿੱਖ ਹੀ ਕਿਉਂ ਲੇਟਦੇ ਆ? ਹਿੰਦੂ ਸਿੱਖਾਂ 'ਚ ਹੀ ਕਿਉਂ ਭੂਤ ਆਉਂਦੇ ਆ? ਕਾਰਨ ਕੀ ਹੈ? ਸਾਡੀ ਰਾਜਨੀਤੀ ਦਾ ਬੇੜਾ ਗਰਕ ਗਿਆ। ਜਿਹੜੇ ਸਾਡੇ ਰਾਜਨੀਤਿਕ ਹੈ, ਇਹ ਧਾਰਮਿਕ ਨਹੀਂ ਗੇ। ਇਹਨਾਂ ਨੇ ਧਰਮ ਇੱਕ ਧੰਦਾ ਬਣਾਇਆ ਹੋਇਆ, ਧਰਮਾਂ ਦੇ ਨਾਂ ਤੇ ਲੜਾ ਦਿੰਦੇ ਨੇ, ਲੜਾ ਕੇ ਆਪ ਜਿੱਤ ਜਾਂਦੇ ਨੇ। ਜਿਵੇਂ ਹੁਣ ਤੁਸੀਂ ਮੋਦੀ ਕਰੂਗਾ, ਹਿੰਦੂ ਰਾਸ਼ਟਰ ਕੋ ਖਤਰਾ ਹੈ, ਹਿੰਦੂਓਂ ਕੋ, ਹਿੰਦੂ ਧਰਮ ਕੋ ਖਤਰਾ। ਕਾਹਦਾ ਖਤਰਾ? ਅਠੱਤਰ ਪਰਸੈਂਟ ਹਿੰਦੂ ਇਸ ਦੇਸ਼ 'ਚ ਤੇ ਖਤਰਾ ਹੈ। ਉਧਰੋਂ ਅਕਾਲੀ ਬੋਲਣਗੇ ਧਰਮ ਨੂੰ ਖਤਰਾ ਹੈ ਜੀ, ਸਾਰਾ ਪੰਜਾਬ ਸਿੱਖਾਂ ਦਾ, ਧਰਮ ਨੂੰ ਖਤਰਾ ਹੈ। ਖਤਰਾ ਇਹਨਾਂ ਨੂੰ ਆਪ ਤੋਂ ਹੁੰਦਾ ਹੈ।
ਆਪ ਤੋਂ ਮਤਲਬ ਆਪ ਸਰਕਾਰ ਤੋਂ?
ਆਪਣੇ ਆਪ ਤੋਂ ਹੁੰਦਾ ਵੀ ਹਰਾਂਗੇ, ਵੀ ਹਰਾਂਗੇ ਅਸੀਂ।
ਅੱਛਾ। ਹੂੰ
ਤੇ ਦੂਜਾ ਧਰਮਾਂ ਨੂੰ ਖਤਰਾ ਇਹਨਾਂ ਤੋਂ ਹੈ, ਜਿਵੇਂ ਹੁਣ ਅਕਾਲੀਆਂ ਤੋਂ ਖਤਰਾ ਹੈ ਪੰਜਾਬ ਨੂੰ ਤੇ ਸਿੱਖ ਧਰਮ ਨੂੰ। ਸਿੱਖ ਧਰਮ ਨੂੰ ਹੋਰ ਕਿਸੇ, ਨਾ ਤਾਂ ਹਿੰਦੂ ਤੋਂ ਖਤਰਾ ਹੈ, ਨਾ ਕਿਸੇ ਮੁਸਲਮਾਨ ਤੋਂ, ਨਾ ਕਿਸੇ ਈਸਾਈ ਤੋਂ, ਕਿਸੇ ਤੋਂ ਖਤਰਾ ਨਹੀਂਗਾ। ਇਹਨਾਂ ਲੀਡਰਾਂ ਤੋਂ ਖਤਰਾ ਹੈ, ਕਿਉਂਕਿ ਇਹਨਾਂ ਦਾ ਧਰਮ ਕੋਈ ਨਹੀਂ। ਇਹ ਤਾਂ ਗੁਰੂ ਗ੍ਰੰਥ ਸਾਹਿਬ ਰੋਲ ਕੇ ਤਾੜੀਆਂ ਮਾਰਦੇ ਨੇ। ਠੀਕ ਹੈ। ਅੱਜ ਆਰ ਐਸ ਐਸ ਕਿੱਧਰ ਗਈ, ਅੱਜ ਸ਼ਿਵ ਸੈਨਾ ਕਿੱਧਰ ਗਈ, ਜਿਹੜੇ ਕਹਿੰਦੇ ਹਮ ਹਿੰਦੂ ਰਾਸ਼ਟਰ ਬਣਾਏਂਗੇ, ਤਾਂ ਫਿਰ ਇਹਨਾਂ ਤੇ ਕਰੂਗਾ ਕੰਟਰੋਲ? ਜਿਹੜੇ ਇਹੋ ਜਿਹੇ ਨਕਲੀ ਪਾਸਟਰ ਆ ਕੇ, ਨਕਲੀ ਈਸਾਈ ਆ ਕੇ ਤੇ ਇੱਥੇ ਗੰਦ ਪਾ ਰਹੇ। ਸਾਰੇ ਈਸਾਈ ਨਹੀਂ ਮੈਂ ਮਾੜੇ ਕਹਿੰਦੇ, ਦੂਜਿਆਂ ਨਾਲ ਮੈਂ ਸਤਿਕਾਰ ਕਰਦਾ ਜਿਹੜੇ ਪੱਕੇ ਨੇ, ਮੇਰੇ ਬੜੇ ਮਿੱਤਰ ਨੇ ਕਈ, ਉਹ ਕਹਿੰਦੇ ਹੈ ਹੀ ਨਹੀਂ ਇਸ ਧਰਮ ਸਾਡੇ 'ਚ। ਪਰ ਇਹ ਜਿਹੜੇ ਨਕਲੀ ਬਣੇ, ਜਿਨ੍ਹਾਂ ਨੇ ਇੱਕ ਦੁਕਾਨਾਂ ਬਣਾਈਆਂ ਹੋਈਆਂ ਧਰਮ ਦੇ ਨਾਂ ਤੇ, ਜੀਸਸ ਦਾ ਤਾਂ ਨਾਂ ਹੀ ਨਹੀਂ ਲੈਂਦੇ, ਪੈਗੰਬਰ ਸਾਹਿਬ ਦਾ ਨਾਂ ਨਹੀਂ ਲੈਂਦੇ। ਪੈਗੰਬਰ ਸਾਹਿਬ ਨੇ ਤੰਦਰੁਸਤ ਹਮ ਕਰ ਦਿਆ ਫਾਇਰ, ਪੈਗੰਬਰ ਸਾਹਿਬ ਨੇ ਕਦੋਂ ਕਿਹਾ?
ਨਹੀਂ, ਜਿਹੜੀ ਉਹ ਵੀਡੀਓ ਪਾਉਂਦੇ ਨੇ, ਹੁਣ ਮੰਨ ਲਾ ਮੇਰੇ ਵਰਗਾ ਉੱਥੇ ਵੀਲ ਚੇਅਰ ਤੇ ਵਾ ਕੇ ਲੈ ਗਏ, ਉਹ ਕਹਿੰਦੇ ਕਿ ਮੈਂ ਤਾਂ ਠੀਕ ਹੋ ਗਿਆ, ਯਿਸੂ ਦੀ ਕਿਰਪਾ ਹੋ ਗਈ ਸਾਡੇ ਤੇ, ਅਸੀਂ ਤਾਂ ਮਿੰਟਾਂ 'ਚ ਠੀਕ ਹੋ ਗਏ।
ਉਹ ਤਾਂ ਤੁਹਾਨੂੰ ਮੈਂ ਸਿਖਾ ਦਿੰਦਾ ਇੱਥੋਂ, ਤੁਸੀਂ ਉੱਥੋਂ ਆ ਜਾਓ ਵੀ ਮੈਂ ਆਖੂੰਗਾ ਜੀ ਉਹ ਖੱਪਿਆਂ ਵਾਲੀ ਆਏ ਸੀਗੇ, ਉਹਨਾਂ ਦੀਆਂ ਲੱਤਾਂ ਮਾਰੀਆਂ ਸੀਗੀਆਂ ਤੇ ਬਾਹਾਂ ਵੀ ਕੰਮ ਨਹੀਂ ਕਰਦੀਆਂ, ਇੱਥੇ ਅਰਦਾਸ ਕੀਤੀ ਤੇ ਉੱਥੇ ਚੇਅਰ ਤੇ ਬਹਾਇਆ ਤੇ ਉਹ ਠੀਕ, ਬਿਲਕੁਲ ਠੀਕ ਹੋ ਗਿਆ। ਆ ਹਾਂਜੀ ਮੈਂ ਠੀਕ ਹੋ ਗਿਆ ਜੀ, ਮੇਰੀਆਂ ਬਾਹਾਂ ਕੰਮ ਕਰਨ ਲੱਗ ਗਈਆਂ ਜੀ। ਇਹ ਕੀ ਬਕਵਾਸਬਾਜ਼ੀ ਬਣਾਈ ਹੈ?
ਤੁਹਾਡਾ ਕਹਿਣ ਦਾ ਮਤਲਬ ਹੈ ਨਿਰਾ ਪੂਰਾ ਇਹ ਪਖੰਡ ਹੈ,
ਪਖੰਡ ਫੰਗੜ ਨਰੋਲ ਨਰੋਲ ਪਖੰਡ ਹੈ, ਪਖੰਡ।
ਨਹੀਂ ਜੇ ਜਿਹੜੀ ਇਹ ਗੱਲ ਸੀਗੀ ਤੇ ਫਿਰ ਉਹ ਅੰਦਰ ਜਾ ਕੇ ਉਹ ਕਹਾਣੀ ਸੱਚੀ ਹੈ ਜਿਹੜਿਆਂ ਦੇ ਪਿਸ਼ਾਬ ਨਿਕਲ ਗਿਆ ਜਾਂ ਕੀ ਕਹਾਣੀ ਬਣੀ?
ਹਾਂ, ਉਹ ਸੱਚੀ ਹੈ। ਇੱਕ ਇੱਕ ਮੀਡੀਆ ਝੂਠ ਮਾਰ ਲੂ, ਦੋ ਮਾਰ ਲਏ, ਤੈਨੂੰ ਮੈਂ ਸਾਰੇ ਤਾਂ ਨਹੀਂ ਗਏ।
ਪਿਸ਼ਾਬ ਹੀ ਨਿਕਲ ਗਿਆ ਬੰਦੇ ਦਾ।
ਨਿਕਲ ਜਾਂਦਾ ਜਦੋਂ ਦੇਖ ਦੇਖਿਆ ਵੀ ਸਾਰੀ ਉਮਰ ਅੰਦਰ ਹੀ ਰਹਿਣਾ, ਨਿਕਲਣਾ ਹੀ ਨਹੀਂ। ਹੁਣ ਹੁਣ ਨਜ਼ਾਰੇ ਤੇਰੇ ਗਏ ਉਹ ਲੈਣ ਵਾਲੇ, ਜਿਹੜੇ ਤੂੰ ਨਜ਼ਾਰੇ ਲੈਂਦਾ ਸੀ ਨਾ, ਉਹ
ਉਹਨਾਂ ਚੇਲੇ, ਉਹ ਚੇਲੇ ਆ ਗਏ, ਉਹ ਕਹਿੰਦੇ ਕਿ ਕੀ ਉਹੀ ਸੋਹਣੀ ਕੁੜੀ ਸੀ ਜਿਹਦੇ ਨਾਲ ਬਲਾਤਕਾਰ ਕੀਤਾ? ਮਤਲਬ ਇਹ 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 ਕੋਈ ਗੱਲ ਹੈਗੀ ਆ? ਉਹਦੇ ਬੇਬੁਨਿਆਦ ਇਲਜ਼ਾਮ ਆ ਸਾਡੇ ਬਾਬੇ ਤੇ।
ਬੇਬੁਨਿਆਦ। ਆਪੇ ਉਹ ਵਿਚਾਰੀ ਬੋਲ ਪਈ, ਅਣਖ ਵਾਲੀ ਹੋਣੀ ਹੈ, ਤੇ ਦੂਜੀਆਂ ਨੇ ਆਖਿਆ ਕੋਈ ਨਹੀਂ, ਕੁਛ ਨਹੀਂ ਹੁੰਦਾ। ਸੌਦਾ ਸਾਧ ਵੇਲੇ ਇੱਕੋ ਹੀ ਲੜਕੀ ਸੀ ਜਿਹਨੇ ਪੱਤਰ ਲਿਖਿਆ, ਉਹਨਾਂ ਦੀ ਇਹਨੇ ਢੂਈ ਉਹਨਾਂ ਦੀ ਢੂਈ ਤੋੜ, ਉਹਦੀ ਢੂਈ ਤੋੜਤੀ, ਮੰਜੇ 'ਚ ਪਈ ਆ ਅੱਜ ਤੱਕ, ਮੇਰੇ ਹੁਣ ਪਤਾ ਨਹੀਂ ਮਰ ਗਈ ਕਿ ਬਚ ਗਈ ਉਹ।
ਕੇਸ ਕਿੰਨੇ ਖੁੱਲੇ।
ਕੁੜੀਆਂ ਦਾ ਹੋਰ ਹੀ ਹੋਰ ਸਾਰੀਆਂ ਸਵਾਦੂ ਭੈਣੀਆਂ ਭੈਣਾਂ ਬਣੀਆਂ, ਜਿਹਨੂੰ ਸਾਧੂ ਭੈਣਾਂ ਕਹਿੰਦੇ ਆ। ਇਹ ਕੋਈ ਬੋਲੀ? ਸਵਾਰਥ ਪਿੱਛੇ ਨਹੀਂ ਬੋਲ ਰਹੇ ਅਸੀਂ, ਸਵਾਰਥ ਹੈ ਸਾਡਾ, ਸਾਡੇ ਕੰਮ ਹੁੰਦੇ ਜੀ, ਪਿਤਾ ਜੀ ਨੇ ਇਹ ਕਰਤਾ, ਪਿਤਾ ਜੀ, ਤੇ ਫਿਰ ਆਪ ਬਾਹਰ, ਪਿਤਾ ਜੀ ਬਾਹਰ ਆਉਂਦਾ ਖਾਂ। ਇਹ ਚੀਜ਼ ਹੈ। ਇਹ ਪਖੰਡਵਾਦ ਨੇ ਦੇਸ਼ ਨੂੰ ਬਿਲਕੁਲ ਥੱਲੇ ਲਿਆਂਦਾ। ਕਿਤੇ ਗੁਰੂ ਕੇ ਸਿੱਖੋ, ਮੈਂ ਸਿੱਖਾਂ ਨੂੰ ਬੇਨਤੀ ਕਰਦਾ, ਈਸਾਈ ਜਿਹੜੇ ਨੇ ਆਪਦੇ ਧਰਮ 'ਚ ਪੱਕੇ ਨੇ, ਪੱਕੇ ਰਹਿਣ, ਸਤਿਕਾਰਯੋਗ ਨੇ, ਤੇ ਪਰ ਇਹਨਾਂ ਪਖੰਡੀਆਂ ਦੀ ਵਿਰੋਧਤਾ ਜ਼ਰੂਰ ਕਰੋ। ਈਸਾਈਓ, ਪਖੰਡੀਆਂ ਦੀ ਵਿਰੋਧਤਾ ਜ਼ਰੂਰ ਕਰੋ। ਮੈਂ ਗੱਲ ਸਿੱਖਾਂ ਦੀ ਕਰ ਰਿਹਾ। ਸਿੱਖਾਂ ਨੂੰ ਸਾਨੂੰ ਤਿੰਨ ਹੀ ਗੁਣ ਦਿੱਤੇ ਨੇ ਗੁਰੂ ਨਾਨਕ ਨੇ ਅਨਮੋਲ, ਜਿਨ੍ਹਾਂ ਦਾ ਮੁੱਲ ਹੀ ਕੋਈ ਨਹੀਂ। ਪਹਿਲਾ, ਕਿਰਤ ਕਰ ਸਿੱਖਾ, ਕਿਸੇ ਦਾ ਗੁਲਾਮ ਨਹੀਂ ਹੋਏਗਾ ਜਦੋਂ ਕਿਰਤ ਕਰੇਗਾ।
ਅੱਜ ਅਸੀਂ ਜੱਟ ਹਾਂ, ਅਸੀਂ ਜੱਟ ਕਿਰਤ ਛੱਡ ਗਏ। ਜਦੋਂ ਕਿਰਤ ਛੱਡ ਗਏ, ਹੁਣ ਸਾਡੇ ਘਰਾਂ 'ਚ ਰਾਮੂ ਰਾਜੂ ਆ ਕੇ ਵੜ ਗਏ, ਸਾਡੀਆਂ ਧੀਆਂ ਲੈ ਕੇ ਜਾ ਰਹੇ ਆ ਉਹ। ਸਾਡੇ ਪੰਜਾਬ ਜੇ ਮਰਜ਼ੀ ਜਿਹਨੂੰ ਮਰਜ਼ੀ ਕੁੱਟ ਜਾਂਦੇ ਆ। ਕਿਉਂ? ਕਿਉਂਕਿ ਅਸੀਂ ਗੁਰੂ ਨਾਨਕ ਦੇ ਮਿਸ਼ਨ ਨੂੰ ਤਲਾਂਜਲੀ ਦੇਤੀ, ਛੱਡਤਾ, ਉਹ ਕਿਰਤ ਛੱਡ ਗਏ। ਦੂਜਾ ਨਾਮ ਜਪ, ਉਹ ਵੀ ਨਹੀਂ ਛੱਡਣਾ, ਉਹ ਤਾਂ ਅਸੀਂ ਚਮਕੀਲਾ ਸੁਣਨਾ ਬੜਾ ਜੀ, ਉਹ ਸ਼ਹੀਦ ਕਰਤਾ ਬੜਾ। ਕੀ ਸੀਗਾ ਉਹ? ਕੀ ਕੀਤਾ ਉਹਨੇ ਪੰਜਾਬ ਲਈ ਜਾਂ ਕੌਮ ਲਈ? ਐਡਾ ਗੰਦੇ ਉਹਨੇ ਗੀਤ ਭਰੇ, ਆਟੇ ਵਾਂਗ ਗੁੰਨਤੀ ਬਗਾਨੇ ਪੁੱਤ ਦੇ। ਤੁਸੀਂ ਕੁੜੀ ਨੂੰ ਸੁਣਾ ਦਿਓਗੇ ਆਪਦੀ ਨੂੰ? ਪਹਿਲੀ ਲਾਂਵ ਪੜ੍ਹੀ ਭੁੱਬ ਨਿਕਲ ਗਈ ਮੇਰੀ। ਪਹਿਲੀ ਲਾਂਵ ਤਾਂ ਫਿਰ ਪਿੰਡ ਦੀ ਕੁੜੀ ਜਾਂ ਤਾਂ ਭੈਣ ਹੁੰਦੀ ਜਾਂ ਭੂਆ ਹੁੰਦੀ ਜਾਂ ਧੀ ਹੁੰਦੀ ਹੈ। ਫਿਰ ਤੂੰ ਆਪਦੀ ਭੈਣ ਨਾਲ ਜਾਂ ਭੂਆ ਨਾਲ ਜਾਂ ਭੈਣ ਨਾਲ ਲਾਂਵ ਪੜ੍ਹੀ ਸੀ? ਕਦੇ ਅਰਥ ਕੱਢੇ ਉਹਦੇ ਗੀਤਾਂ ਦੇ? ਇਹ ਗੰਦ ਅਸੀਂ ਪਾਇਆ। ਤੀਸਰਾ ਸੀਗਾ ਵੰਡ ਛਕੋ, ਉਹ ਵੀ ਸਾਡੇ ਹੁਣ ਸਿੱਖਾਂ 'ਚ ਨਹੀਂ ਰਿਹਾ। ਦੁਬਾਰ ਤਾਂ ਜਾ ਕੇ ਅਸੀਂ ਲਾਉਂਦੇ ਹਾਂ, ਕਿਤੇ ਥਾਈਲੈਂਡ ਦੀ ਲੜਾਈ 'ਚ ਲਾਤਾ ਲੰਗਰ, ਹੋਰ ਲਾਤਾ। ਇੱਥੇ ਜਿਹੜੇ ਜੁਝਾਰੂ ਸਿੰਘ ਆਜ਼ਾਦੀ ਲਈ ਲੜ ਲੜੇ ਸੀ ਤੇ ਉੱਜੜੇ ਸੀ, ਉਹਨਾਂ ਵਾਸਤੇ ਕਿੰਨੇ ਕੁ ਲੰਗਰ ਲਾਏ ਆ? ਕਿੰਨੇ ਕਿੰਨੇ ਮਕਾਨ ਬਣਾ ਕੇ ਦਿੱਤੇ ਆ? ਰੁਲਦੇ ਫਿਰਦੇ ਨੇ। ਕਿੰਨਿਆਂ ਕੁ ਦੀਆਂ ਧੀਆਂ ਵਿਆਹੀਆਂ? ਉਹ ਵਿਚਾਰਾ ਇੱਕ ਪੱਖੋ ਵਾਲਾ, ਉਹ ਮਾੜੀ ਮੋਟੀ ਮਦਦ ਬਾਹਰੋਂ ਲਿਆ ਕੇ ਕਰਦਾ। ਇਹ ਤਿੰਨ ਚੀਜ਼ਾਂ ਜਦੋਂ ਛੱਡ ਗਏ ਤੇ ਉਹ ਗੁਰਮੁਖੋ ਅੱਜ ਹੋਇਆ ਕਿ ਅੱਜ ਸਾਡੇ ਆਪ ਦੇ ਜਿਹੜੇ ਧਰਮ ਤੋਂ ਟੁੱਟ ਗਏ ਤੇ ਉਹ ਅੱਜ ਦੂਸਰੇ ਪਾਸੇ ਜਾ ਰਹੇ ਨੇ, ਉਹ ਬੁਰਕੀ ਛੱਡ ਦਿੰਦੇ ਆ। ਤੁਹਾਡੇ ਬੱਚੇ ਜੀ ਮੁਫਤ ਪੜ੍ਹਨਗੇ, ਅਸੀਂ ਮੁਫਤਖੋਰ ਮੰਗਤੇ ਹੋ ਗਏ ਹਾਂ। ਸਿੱਖ ਨੂੰ ਦਾਤਾ ਬਣਾਇਆ ਸੀ, ਸਿੱਖ ਮੰਗਤਾ ਹੋ ਕੇ ਰਹਿ ਗਿਆ। ਜਦੋਂ ਮੰਗਤਾ ਹੋ ਕੇ ਰਹਿ ਗਿਆ, ਫਿਰ ਇਹੋ ਜਿਹਿਆਂ ਨੇ ਸਾਡੀਆਂ ਧੀਆਂ ਨਾਲ ਬਲਾਤਕਾਰ ਹੀ ਕਰਨੇ ਆ, ਇਹਨਾਂ ਨੇ ਸਾਡੇ ਫਿਰ ਭੂਤ ਹੀ ਕੱਢਣੇ ਆ, ਇਹਨਾਂ ਨੇ ਸਾਡਾ ਮਜ਼ਾਕ ਹੀ ਉਡਾਉਣਾ। ਇਹੀ ਕਾਰਨ ਹੈ ਨਾ। ਜਿਵੇਂ ਸਿੱਖ ਧਰਮ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਜਾਂ ਹਿੰਦੂ ਧਰਮ ਦੀ ਪਵਿੱਤਰ ਗੀਤਾ ਹੈ, ਉਸ ਬਾਣੀ ਨੂੰ ਇਹ ਈਸਾਈ ਕਹਿੰਦੇ ਇਹ ਸ਼ੈਤਾਨ ਕੀ ਬਾਣੀ ਹੈ, ਇਸਕੋ ਮਤ ਪੜੋ, ਇਸਕੋ ਮਤ ਦੇਖੋ, ਗੁਰਦੁਆਰੇ ਨਹੀਂ ਜਾਣਾ ਹੈ, ਮੰਦਰ ਨਹੀਂ ਜਾਣਾ। ਠੀਕ ਹੈ,
ਇਹਦਾ ਮਤਲਬ ਜਿਹੜੀਆਂ ਪਿੱਛੇ ਏਜੰਸੀਆਂ ਨੇ ਉਹ ਸਿਰਫ ਹਿੰਦੂ ਤੇ ਸਿੱਖ ਧਰਮ ਨਾਲ ਜੋੜਨ ਦਾ ਹੀ ਕੰਮ ਕਰ ਰਹੀਆਂ ਨੇ।
ਹਾਂ,
ਇਹਦਾ ਮਤਲਬ ਉਹ ਵੀ ਸਹੀ ਤਾਂ ਉਹ ਵੀ ਨਹੀਂ ਹੈਗੀਆਂ।
ਨਹੀਂ ਹੈ ਨਹੀਂ ਗੀਆਂ। ਦੂਜੀ ਗੱਲ, ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਨਹੀਂ ਇਹ ਲੈਂਦੇ, ਮੰਦਰ ਦਾ ਇਹ ਪ੍ਰਸ਼ਾਦ ਨਹੀਂ ਲੈਂਦੇ।
ਕੀ ਇਹ ਹਰੇਕ ਈਸਾਈ ਹੀ ਨਹੀਂ ਲੈਂਦਾ ਜਾਂ ਫਿਰ ਇਹ ਡੇਰਾਵਾਦ ਵਾਲੇ?
ਨਹੀਂ, ਸਾਰੇ ਈਸਾਈ ਨਹੀਂ ਲੈਂਦੇ। ਤੇ ਨਾਲੇ ਕਿਹਾ ਜਾਂਦਾ ਵੀ ਇਹ ਸ਼ੈਤਾਨ ਕਾ ਪ੍ਰਸ਼ਾਦ ਹੈ, ਜੇ ਨਹੀਂ ਲੈਣਾ ਹੈ। ਇੰਟਰਵਿਊਆਂ 'ਚ ਮੈਂ ਬੜਿਆਂ ਚਿੰਨ੍ਹਾਂ ਦਾ ਜਿਹੜੇ ਪਾਸਟਰ ਉਹਨਾਂ ਦਾ ਸੁਣਿਆ। ਦੂਜੇ ਪਾਸੇ ਕਹੀ ਜਾਂਦੇ ਆ ਅਸੀਂ ਕਿਸੇ ਦਾ ਧਰਮ ਧਰਮ ਜਿਹੜਾ ਕਨਵਰਟ ਨਹੀਂ ਕਰਦੇ, ਕਿਸੇ ਦਾ ਧਰਮ ਨਹੀਂ ਬਦਲਦੇ। ਤੇ ਇਸ 'ਚ ਫਿਰ ਸ਼ੱਕ ਕੀ ਹੈ ਜਦੋਂ ਕਹਿੰਦੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ੈਤਾਨ ਦੀ ਬਾਣੀ ਹੈ ਜਾਂ ਪਵਿੱਤਰ ਗੀਤਾ ਜਿਹੜੀ ਉਹ ਸ਼ੈਤਾਨ ਦੀ ਲਿਖੀ ਹੋਈ ਹੈ ਜਾਂ ਉਚਾਰੀ ਹੋਈ ਹੈ, ਤਾਂ ਫਿਰ ਇਹ 'ਚ ਸ਼ੱਕ ਕੀ ਰਹਿ ਗਿਆ? ਫਿਰ ਤਾਂ ਉਹ ਤੋੜ ਰਹੇ ਆ ਧਰਮ ਨਾਲੋਂ ਵੀ ਸਾਡੀ ਸਹੀ ਹੈ।
ਹੂੰ
ਪ੍ਰਸ਼ਾਦ ਨਹੀਂ ਲੈਣਾ, ਇਹ ਸ਼ੈਤਾਨ ਦਾ ਪ੍ਰਸ਼ਾਦ ਹੈ, ਚਾਹੇ ਮੰਦਰ ਦਾ ਚਾਹੇ ਕੋਈ ਗੁਰਦੁਆਰੇ ਦਾ। ਤਾਂ ਫਿਰ ਇਹ 'ਚ ਸਪਸ਼ਟ ਹੈ ਵੀ ਇਹ ਧਰਮ ਤੇ ਅਟੈਕ ਕਰ ਰਹੇ ਆ, ਸਿੱਖ ਧਰਮ ਤੇ ਵੀ ਤੇ ਹਿੰਦੂ ਧਰਮ ਤੇ ਵੀ। ਇਹ ਹੁਣ ਸਾਡਿਆਂ ਨੂੰ ਸੋਚਣਾ ਚਾਹੀਦਾ ਵੀ ਕਿਵੇਂ, ਇਹ ਕਾਰਨ ਹੈ।
ਇਹ ਪਰ ਵੋਟਾਂ ਵੇਲੇ ਸਿਆਸੀ ਲੀਡਰ, ਕੁਝ ਅਕਾਲੀ ਦਲ ਦੇ ਲੀਡਰ ਵੀ ਸੀ ਜਿਹੜੇ ਉੱਥੇ ਜਾ ਕੇ ਇਹਨਾਂ ਦੇ ਹਾਲੇਲੂਇਆ ਜਾਂ ਹੋਰ ਸ਼ਬਦ ਜਿਹੜੇ ਵਰਤਦੇ ਸੀਗੇ ਸਿਰਫ ਵੋਟਾਂ ਦੀ ਚੰਦ ਖਾਤਰ। ਸ਼੍ਰੋਮਣੀ ਕਮੇਟੀ ਦੇ ਬਹੁਤ ਵੱਡੇ ਅਹੁਦਿਆਂ ਤੇ ਰਹੇ ਨੇ ਬੰਦੇ।
ਚੀਮਾ ਵਲਟੋਹਾ, ਲੌਂਗੋਵਾਲ, ਹੋਰ ਪਤਾ ਨਹੀਂ ਕਿੰਨੇ ਕੁ, ਕਿਹੜੇ ਕਿਹੜੇ ਦਾ ਨਾਂ ਲਓਗੇ ਤੁਸੀਂ? ਇੱਕ ਨੂੰ ਕੀ ਰੋਨੀਆਂ, ਸਾਰੇ ਹੀ ਮਰਨਗੇ, ਲੰਕਾ ਵਿੱਚ ਬਾਂਦਰੇ ਕਲੋਲਾਂ ਕਰਨਗੇ। ਬਾਂਦਰੇ ਆ ਇਹ, ਇਹ ਸਾਰੇ ਇੱਕ ਨਹੀਂ, ਪਤਾ ਨਹੀਂ ਕਿਹੜੇ ਕਿਹੜੇ ਜਾ ਕੇ ਉੱਥੇ ਉਹ ਕਰਦੇ ਆ। ਇਹਨਾਂ ਨੂੰ ਇਹਨਾਂ ਨੂੰ ਚਾਹੇ ਸਾਰਾ ਪੰਜਾਬ ਉੱਜੜ ਜੇ, ਸਾਰੇ ਮਰ ਜਾਣ, ਭਾਵੇਂ ਹਿੰਦੂ ਸਿੱਖ ਮੁਸਲਮਾਨ ਸਾਰੇ ਮਰ ਜਾਣ, ਪਰ ਇਹਨਾਂ ਦੀਆਂ ਕੁਰਸੀਆਂ ਕਾਇਮ ਰਹਿਣੀਆਂ ਚਾਹੀਦੀਆਂ ਨੇ। ਹੁਣ ਅਕਾਲ ਤਖਤ ਸਾਹਿਬ ਪੂਰੀ ਕੌਮ ਦਾ ਹੈ, ਇਕੱਲੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦਾ ਨਹੀਂ। ਉਹ ਅੰਮ੍ਰਿਤਸਰ ਦੀ ਸ਼੍ਰੋਮਣੀ ਕਮੇਟੀ ਇਕੱਲੇ ਪੰਜਾਬ ਦੀ ਹੈ, ਦੂਜੀ ਸ਼੍ਰੋਮਣੀ ਕਮੇਟੀ ਹਰਿਆਣੇ ਦੀ ਵੱਖਰੀ ਹੈ। ਫਿਰ ਉਹਨਾਂ ਦਾ ਅਕਾਲ ਤਖਤ ਦਾ ਜਥੇਦਾਰ ਕਿਹੜਾ ਹੋਇਆ? ਦਿੱਲੀ ਦੀ ਸ਼੍ਰੋਮਣੀ ਕਮੇਟੀ ਦਾ ਕਿਹੜਾ ਹੋਇਆ? ਫਿਰ ਉਹ ਉਹ ਲਾ ਦੇਣ। ਅਕਾਲ ਤਖਤ ਸਾਹਿਬ ਦਾ ਜਥੇਦਾਰ ਪੂਰੀ ਕੌਮ ਦਾ, ਵਿਸ਼ਵ ਜਿੰਨੇ ਸੰਸਾਰ ਬੈਠੇ ਨੇ ਸਿੱਖ, ਇਹਨਾਂ ਨੇ ਖੇਡ ਬਣਾ ਲਈ ਆ ਰਾਜਨੀਤੀ ਨੇ। ਉਹੀ ਧਾਮੀ ਪਹਿਲਾਂ ਤਾਂ ਕਹਿੰਦਾ ਸੀ ਮੈਂ ਨਹੀਂ ਆਉਂਦਾ, ਜਦੋਂ ਮਾੜਾ ਜਿਹਾ ਸੁਖਬੀਰ ਉਹਦੇ ਬਾਹਰ ਬੂਹੇ ਮੂਹਰੇ ਗਿਆ, ਮੈਂ ਤਾਂ ਜੀ ਤਿਆਰ ਹੀ ਸੀ, ਤੁਸੀਂ ਆ ਗਏ, ਲਓ ਕਰੋ ਇਹਨਾਂ ਦਾ ਕੀ ਇਲਾਜ ਕਰੋਗੇ? ਇਹੋ ਜਿਹੇ ਬੇਅਣਖੇ ਲੋਕ ਸਾਡੀ ਕੌਮ ਦੇ ਆਗੂ ਬਣੇ ਹੋਏ ਨੇ। ਇਹ ਤਾਂ ਗੁਰੂ ਕਿਰਪਾ ਕਰੇ, ਬੌੜੀ ਕਰੇ ਕਿ ਫਿਰ ਦੁਬਾਰਾ ਜਿਹੜਾ ਕੋਈ ਸਾਨੂੰ ਆਗੂ ਜਿਹੜਾ ਅਣਖ ਵਾਲਾ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖਾਂ ਵਰਗਾ, ਜਾਂ ਸ਼ਹੀਦ ਭਾਈ ਗੁਰਦੇਵ ਸਿੰਘ ਵਰਗਾ, ਤੇ ਜਾਂ ਭਾਈ ਜਸਵੰਤ ਸਿੰਘ ਖਾਲੜੇ ਵਰਗਾ ਕੋਈ ਸਾਨੂੰ ਮਿਲੇ, ਤੇ ਫਿਰ ਕਿਤੇ ਜਾਂ ਕੌਮ ਦਾ ਕੁਝ ਬਣੂਗਾ, ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ।
ਕਈ ਸੁਖਬੀਰ ਨੂੰ ਮਿਲ ਕੇ ਬੜੀ ਵਾਹ ਵਾਹ ਕਰਦੇ ਨੇ ਕਿ ਬੱਲੇ ਬੱਲੇ, ਸੁਖਬੀਰ ਵਰਗਾ ਤਾਂ ਬੰਦਾ ਹੀ ਨਹੀਂ ਸੀ, ਗਲਤੀ ਹੋ ਗਈ, ਪਹਿਲਾਂ ਮਿਲ ਲੈਂਦੇ, ਪਹਿਲਾਂ ਗਾਲਾਂ ਗੁਲਾਂ ਕੱਢਦੇ ਰਹੇ।
ਉਹਨੇ ਕਹਿਤਾ ਹੋਊਗਾ ਵੀ ਹੁਣ ਜਿੰਨੇ ਮਰਜ਼ੀ ਡਰਮ ਕੱਢੀ ਜਾਓ, ਜਦੋਂ ਆਪਣੀ ਸਰਕਾਰ ਆ ਗਈ, ਜਿੰਨਾ ਮਰਜ਼ੀ ਚਿੱਟਾ ਪੀ, ਜਿੰਨੇ ਮਰਜ਼ੀ ਫੀਮ ਢੋਈ ਜਾਓ, ਕੋਈ ਕੋਈ ਨਹੀਂ ਰੋਕਦਾ ਗਾ, ਜਿੰਨੀਆਂ ਮਰਜ਼ੀ ਆਰਕੈਸਟਰਾ 'ਚ। ਉਹਨੇ ਉਹ ਥੋੜ੍ਹੇ ਕਹਿਣਾ ਵੀ ਹੁਣ ਘਰ ਘਰ ਅਖੰਡ ਪਾਠ ਹੋਊਗਾ, ਵੀ ਭਾਈ ਗੁਰਦਾਸ ਜੀ ਹੈ, ਘਰ ਘਰ ਵਿੱਚ ਧਰਮਸ਼ਾਲਾ ਹੋਵੇ, ਕੀਰਤਨ ਸਦਾ ਬਸੋਆ, ਆਹ ਖੁੱਲ੍ਹਾ ਦੇਣਗੇ। ਕਿ ਮੈਂ ਸੁਣਦਾ ਰਿਹਾ ਨਾ ਇੱਧਰ ਆ ਇਲਾਕਾ ਜਿੰਨਾ ਲਾਹੌਰੀਆਂ ਦਾ, ਇਹ ਭਾਊ ਬੇਹੱਦ ਜਿੰਨਾ ਮਰਜ਼ੀ ਲਾਹਣ ਕੱਢਦੇ ਮਾਨ ਸਾਹਿਬ ਦੇ ਹੁੰਦਿਆਂ, ਤੇ ਹੁਣ ਬੜਾ ਬੜਾ ਸਿਆਪਾ ਖੜਾ ਕੀਤਾ ਭਗਵੰਤ ਮਾਨ ਨੇ। ਇਹ ਨਹੀਂ ਸੋਚਿਆ ਵੀ ਅਸੀਂ ਸਿੱਖੀ ਇੱਥੇ ਲੈ ਕੇ ਆਏ ਹਾਂ ਮਾਲਵੇ 'ਚ, ਤੇ ਅਸੀਂ ਸਿੱਖੀ ਨੂੰ ਜਗਾਈਏ ਨਾ। ਤੇ ਭਾਊ ਇਹਨਾਂ ਵਰਗਾ ਕਿੱਥੇ ਰਾਜ ਹੋਣਾ, ਬਾਦਲ ਸਾਹਿਬ ਵਰਗਾ। ਤੇ ਆ ਵੇਖੋ ਹੁਣ ਕਿੱਥੇ ਲਿਆ ਕੇ ਖੜਾ ਕਰਤਾ।
ਹੂੰ ਠੀਕ ਹੈ, ਗੱਲ ਪਾਸਟਰਾਂ ਤੋਂ ਸ਼ੁਰੂ ਹੋਈ ਸੀ ਕਿ ਪਾਸਟਰ ਬਰਜਿੰਦਰ ਸਿੰਘ ਦੇ ਵੱਲੋਂ ਜੋ ਕਹਾਣੀ ਬਣਾਈ ਗਈ, ਮਤਲਬ ਪਹਿਲਾਂ ਉਹ ਇੱਕ ਲੋਕਾਂ ਨੂੰ ਆਪਦੇ ਝਾਂਸੇ 'ਚ ਲੈਂਦਾ ਸੀ, ਝਾਂਸੇ 'ਚ ਲੈ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਆਪਦੇ ਕੋਲੇ ਰੱਖਦਾ ਸੀ, ਬਾਅਦ 'ਚ ਉਹਨਾਂ ਦੀਆਂ ਇੱਜ਼ਤਾਂ ਨਾਲ ਖੇਡਦਾ ਸੀ। ਇਸ ਤਰ੍ਹਾਂ ਦਾ ਮਾਮਲਾ ਇੱਕ ਉੱਭਰ ਕੇ ਸਾਹਮਣੇ ਆਇਆ। ਇੱਕ ਧੀ ਦੇ ਬਿਆਨ ਦੇ ਉੱਤੇ ਉਸ ਨੂੰ ਕੋਰਟ ਦੇ ਵੱਲੋਂ ਉਮਰ ਕੈਦ ਦੀ ਜਿਹੜੀ ਉਹ ਸਜ਼ਾ ਕਰ ਦਿੱਤੀ ਜਾਂਦੀ ਹੈ ਤੇ ਉਸ ਦੇ ਸਬੰਧ ਦੇ ਵਿੱਚ ਉਹ ਕੋਰਟ 'ਚ ਜਦੋਂ ਪੇਸ਼ ਹੁੰਦਾ, ਉਹਦਾ ਕੋਈ ਵੱਸ ਨਹੀਂ ਚੱਲਿਆ, ਕੋਈ ਉਹਨੇ ਕਿਸੇ ਨੂੰ ਫਾਇਰ ਕਰਕੇ ਸੱਟਿਆ ਨਹੀਂਗਾ, ਕਿਸੇ ਨੂੰ ਇਹ ਨਹੀਂ ਕੀਤਾ ਕਿ ਤੇਰੇ ਕਤਲ ਮਾਫ ਹੋਣਗੇ, ਜੇਲ੍ਹ 'ਚੋਂ ਬੰਦਾ ਛੁੱਟ ਜੂ ਜਾਂ ਮੈਂ ਜੇਲ੍ਹ 'ਚੋਂ ਛੁੱਟ ਕੇ ਆ ਜੂ, ਕੋਈ ਉਹਨੇ ਚੈਲੰਜ ਨਹੀਂ ਕਬੂਲਿਆਗਾ ਜਾਂ ਚੈਲੰਜ ਨਹੀਂ ਕੀਤਾਗਾ। ਉਲਟਾ ਇਸ ਦੇ ਕੀ ਹੋਇਆ ਕਿ ਉਸ ਦਾ ਪਿਸ਼ਾਬ ਜ਼ਰੂਰ ਨਿਕਲਿਆ, ਉੱਥੇ ਪਿਸ਼ਾਬ ਨਿਕਲਿਆ। ਦੂਜੇ ਪਾਸੇ ਉਹ ਲੋਕਾਂ ਨੂੰ ਬੁੱਧੂ ਬਣਾਉਂਦਾ ਰਿਹਾ ਤੇ ਆਪਦਾ ਉਹ ਮੂਤ ਵੀ ਨਹੀਂ ਸਾਂਭ ਸਕਿਆਗਾ। ਤੇ ਜੇ ਇਹਦੀ ਗੱਲ ਕਰੀਏ, ਡੇਰਾਵਾਦ ਇੰਨਾ ਪੰਜਾਬ 'ਚ ਵਧਿਆ ਕਿ ਜਿਹਨੇ ਪੰਜਾਬ ਦੇ ਲੋਕਾਂ ਨੂੰ ਉਲਝਾ ਕੇ ਰੱਖ ਦਿੱਤਾ। ਇਹ ਸੰਘਰਸ਼ੀ ਲੋਕ ਸਨ ਪੰਜਾਬ ਦੇ, ਹਮੇਸ਼ਾ ਆਜ਼ਾਦੀ ਘੁਲਾਟੀਏ ਪੈਦਾ ਕੀਤੇ, ਆਜ਼ਾਦੀਆਂ ਲਈ ਲੜੇ, ਸਰਕਾਰਾਂ ਦੇ ਉਲਟ ਲੜਦੇ ਰਹੇ। ਪਰ ਹੁਣ ਕੀ ਆ, ਡੇਰਾ ਸਿਸਟਮ 'ਚ ਉਲਝ ਕੇ ਕਿਸੇ ਦੀ ਧੀ ਦੀ ਇੱਜ਼ਤ ਲੁੱਟੀ ਜਾ ਰਹੀ ਆ, ਕਿਸੇ ਦੀ ਭੈਣ ਦੀ, ਤੇ ਕੁਝ ਮੁਫਤਖੋਰੀ ਨੇ ਸਾਨੂੰ ਉਲਝਾ ਕੇ ਰੱਖ ਦਿੱਤਾ।